ਪਲਾਸਟਿਕ ਸਰਜਨ ਜਿਹੜੇ ਹੁੰਦੇ ਨੇ ਨਾ, ਕਈ ਲੋਕਾਂ ਦੇ ਮਾਈਂਡ ਦੇ ਵਿੱਚ ਹੀ ਜਾਂਦੀ ਹੈ ਕਿ ਸ਼ਾਇਦ ਉਹ ਪਲਾਸਟਿਕ ਲਗਾਉਂਦੇ ਨੇ ਫੇਸ ਦੇ ਉੱਤੇ ਜਾਂ ਜਿਹੜੀ ਸਕਿਨ ਠੀਕ ਕਰਨ ਵਾਸਤੇ ਪਲਾਸਟਿਕ ਲੱਗ ਜਾਂਦਾ।
ਪਲਾਸਟਿਕ ਸਰਜਰੀ ਕਿਉਂ ਕਹੀ ਜਾਂਦੀ ਹੈ? Because plastic ਮੋਲਡੇਬਲ ਹੁੰਦਾ ਹੈ ਤੇ ਅਸੀਂ near normal resemblance to a body, ਜਿਹੜੀ ਜਿਹਦੀ ਕੋਈ ਇੰਜਰੀ ਹੁੰਦੀ ਹੈ, ਸਪੋਜ਼ ਕਿਸੇ ਵੀ ਅੰਗ ਦੀ, ਫੇਸ ਤੋਂ ਲੈ ਕੇ ਕੋਈ ਹੋਰ ਬਾਡੀ ਦਾ ਆਰਗਨ ਜਿਹੜਾ ਮਿਊਟੀਲੇਟ ਹੋਇਆ, ਉਹਨੂੰ ਅਸੀਂ ਕਿੰਨਾ ਨਾਰਮਲ ਅੰਗ ਦੇ ਬਰਾਬਰ ਲੈ ਕੇ ਆ ਸਕਦੇ ਹਾਂ, that is called plastic surgery. ਕਈ ਫੀਮੇਲਸ ਹੁੰਦੀਆਂ ਜਿਨ੍ਹਾਂ ਨੂੰ ਆਪਣੀ ਬ੍ਰੈਸਟ ਆਗਮੈਂਟੇਸ਼ਨ, ਬੇਸਿਕਲੀ ਬ੍ਰੈਸਟ ਦੀ ਪ੍ਰੋਜੈਕਸ਼ਨ ਚਾਹੀਦੀ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਬ੍ਰੈਸਟ ਇੰਪਲਾਂਟਸ ਕਰਦੇ ਹਾਂ। ਬ੍ਰੈਸਟ ਇੰਪਲਾਂਟ ਪਾ ਕੇ breast the projection according to her size. ਕਈ ਫੀਮੇਲਸ ਹੁੰਦੀਆਂ ਜਿਹੜੇ ਜਿਹੜੇ ਕਹਿੰਦੇ ਕਿ ਸਾਡੀ ਵੇਸਟ ਥੋੜ੍ਹੀ ਜਿਹੀ ਸਾਨੂੰ ਪ੍ਰੋਜੈਕਟਡ ਚਾਹੀਦੀ ਹੈ ਜਾਂ ਜਿਹੜਾ ਬਟਕ ਏਰੀਆ ਉਹ ਪ੍ਰੋਜੈਕਟਡ ਚਾਹੀਦਾ, ਬੀ ਬੀ ਐਲ ਕਹਿੰਦੇ ਅਸੀਂ ਉਹਨੂੰ, ਬ੍ਰਾਜ਼ੀਲੀਅਨ ਬਟ ਲਿਫਟ। ਤਾਂ ਉਹਦੇ ਵਿੱਚ ਅਸੀਂ ਫੈਟ ਅੱਗੋਂ ਪੇਟ ਵਿੱਚੋਂ ਲੈ ਕੇ ਅਸੀਂ ਬਟਕਸ ਦੇ ਵਿੱਚ ਅਸੀਂ ਉਹਨੂੰ ਕਰੀਦਾ।
ਤੇ ਜਿਮ ਜਾਂਦੇ ਨੇਗੇ ਮੁੰਡੇ, ਯੰਗ ਮੁੰਡੇ, ਉਹਨਾਂ ਦੇ ਵਿੱਚ ਇਹ ਬੜੀ ਪ੍ਰੋਬਲਮ ਕਾਮਨ ਦੇਖੀ ਗਈ ਹੈ ਕਿ ਉਹਨਾਂ ਦੀ ਜਿਹੜੀ ਚੈਸਟ ਹੈ ਨਾ, ਉਹ ਫੀਮੇਲ ਦੀ ਤਰ੍ਹਾਂ, ਬ੍ਰੈਸਟ ਦੀ ਤਰ੍ਹਾਂ ਰਿਜ਼ੈਂਬਲ ਕਰਨ ਲੱਗ ਜਾਂਦੀ ਹੈ।
ਜੀ
ਬਹੁਤ ਬੜੀ ਵਾਰੀ ਜਿਹੜਾ ਹੈ ਉਹਨਾਂ ਨੂੰ ਸ਼ੇਮਫੁਲ ਕੰਡੀਸ਼ਨ ਹੁੰਦੀ ਹੈ।
ਜੀ।
ਇਹ ਚੀਜ਼ ਨੂੰ ਕਿੱਦਾਂ ਠੀਕ ਕਰਦੇ ਆ?
ਜਿਹੜੇ ਜਿਮ ਕਰਦੇ ਆ, ਉਹਨਾਂ ਨੂੰ ਹੁੰਦਾ ਕਿ ਬਾਡੀ ਅਸੀਂ ਜਲਦੀ ਬਣਾਈਏ। ਉਹਦੇ ਚੱਕਰ ਦੇ ਵਿੱਚ ਉਹ ਸਟੀਰੋਇਡ ਲੈਂਦੇ ਆ, ਜਿਮ ਦੇ ਵਿੱਚ ਲੈ ਲਿਆ ਜਾਂ ਬਾਹਰ ਕਿਸੇ ਨੇ ਆਫ ਟੇਬਲ ਦੇ ਦਿੱਤਾ। ਉਹ ਸਟੀਰੋਇਡ ਵੀ ਕੀ ਕਰਦਾ ਕਿ ਹਾਰਮੋਨਲ ਦੀ ਜਿਹੜੀ ਕਨਵਰਜਨ ਹੈ ਈਸਟ੍ਰੋਜਨ ਵੱਲ ਜ਼ਿਆਦਾ ਕਰਦਾ, ਅਤੇ ਜਿਹਦੇ ਨਾਲ ਕੀ ਹੁੰਦਾ ਕਿ ਵੀ ਛਾਤੀ ਫੁੱਲ ਜਾਂਦੀ ਹੈ।
ਮੁੰਡੇ ਜਿਹੜੇ ਨੇ ਉਹ ਸੋਇਆ ਇਨਟੇਕ ਜ਼ਿਆਦਾ ਕਰਦੇ ਆ ਤੇ ਉਹਦੇ ਨਾਲ ਇਹ ਚੀਜ਼ ਜਿਹੜੀ ਆ ਹੁੰਦੀ ਹੈ।
ਹੋ ਸਕਦੀ ਹੈ, ਹੋ ਸਕਦੀ, ਕਈਆਂ ਦੇ ਵਿੱਚ ਹੁੰਦਾ ਹੈ। ਆਂਦੇ ਮੇਰੇ ਕੋਲ ਪੇਸ਼ੈਂਟ ਆਂਦੇ ਜਿਹੜੇ ਕਹਿੰਦੇ ਆ ਕਿ ਅਸੀਂ ਸੋਇਆ ਇਨਟੇਕ ਜ਼ਿਆਦਾ ਕਰਦੇ, ਹੁੰਦਾ ਉਹਦੇ ਨਾਲ ਜਿਹੜੀ ਹੈ ਈਸਟ੍ਰੋਜਨ ਲੈਵਲ ਦੀ ਮਾਤਰਾ ਵੱਧਦੀ ਹੈ।
ਵੇਟ ਕਈ ਵਾਰੀ ਇੰਨਾ ਜ਼ਿਆਦਾ ਐਕਸੈਸਿਵ ਹੁੰਦਾ, ਉਹ ਕਹਿੰਦੇ ਆ ਜੀ ਅਸੀਂ ਜਿਮ ਜਾ ਕੇ ਇੰਨੀ ਇੰਨੀ ਐਕਸਰਸਾਈਜ਼ ਕਰਕੇ ਰਿਡਿਊਸ ਨਹੀਂ ਕਰ ਸਕਦੇ, ਸਾਡੇ ਕੋਲ ਟਾਈਮ ਨਹੀਂ ਆ।
ਜੀ
ਜਿਹੜੇ ਕਹਿੰਦੇ ਨੇ ਕਿ ਨਹੀਂ, ਸਾਡੇ ਤੋਂ ਇੰਨੀ ਮਿਹਨਤ ਨਹੀਂ ਹੁੰਦੀ ਪਈ, ਤਾਂ ਉਹਦੇ ਵੀ ਸਾਡੇ ਕੋਲ ਕੋਈ ਜਿਹੜਾ ਆਲਟਰਨੇਟ ਹੈਗਾ ਇੱਥੇ?
ਜੀ ਜੀ ਬਿਲਕੁਲ ਹੈ। ਆਪਾਂ ਲਾਈਪੋਸਕਸ਼ਨ ਕਰਦੇ ਹਾਂ। ਲਾਈਪੋਸਕਸ਼ਨ ਦੇ ਵਿੱਚ ਆਪਾਂ ਕੀ ਹੁੰਦਾ, ਜਿਹੜਾ ਬਾਡੀ ਦਾ ਫੈਟ ਹੈ, ਫੈਟ ਨੂੰ ਅਸੀਂ ਸਕ ਆਊਟ ਕਰ ਲੈਂਦੇ ਹਾਂ ਮਸ਼ੀਨਸ ਦੇ ਨਾਲ to give body a proper contour. ਫਿਰ ਨੋਜ਼ ਦੇ ਵਿੱਚ ਕਈਆਂ ਦੀ ਸ਼ੇਪ ਹੁੰਦੀ ਹੈ, ਕਈਆਂ ਦਾ ਡੋਰਸਲ ਹੰਪ ਜਿੱਦਾਂ ਉੱਪਰੋਂ ਪ੍ਰੋਜੈਕਸ਼ਨ ਜ਼ਿਆਦਾ ਹੁੰਦੀ, ਕਈਆਂ ਦੀ ਟਿਪ ਥੱਲੇ ਨੂੰ ਗਈ ਹੁੰਦੀ ਹੈ, ਕਈਆਂ ਦੀ ਨੇਜ਼ਲ ਫਲੇਅਰਿੰਗ ਹੁੰਦੀ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਅਸੀਂ ਰਾਈਨੋਪਲਾਸਟੀ ਕਰਦੇ ਹਾਂ।
ਜੇ ਗੱਲ ਕਰੀਏ ਤਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਲਾਈਫ 'ਚ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ। ਲੇਡੀਜ਼ ਦੀ ਗੱਲ ਕਰੀਏ ਤਾਂ ਕੋਸਮੈਟਿਕਸ ਦੇ ਵਿੱਚ ਬਹੁਤ ਇੱਕ ਅਹਿਮ ਰੋਲ ਪਲੇ ਕਰਦਾ ਉਹਨਾਂ ਦੀ ਲਾਈਫ ਦੇ ਵਿੱਚ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਬਹੁਤ ਵਾਰੀ ਲੋਕਾਂ ਦੇ ਨਾਲ ਕੁਛ ਇੱਦਾਂ ਦਾ ਟਰੋਮਾ, ਕੁਛ ਇੱਦਾਂ ਦਾ ਹੋ ਜਾਂਦਾ ਜਿਹਦੇ ਕਰਕੇ ਕਿ ਫੇਸ ਦੀ ਸਕਿਨ ਖਰਾਬ ਹੋ ਜਾਂਦੀ ਹੈ ਜਾਂ ਫਿਰ ਕੋਈ ਹੱਥ ਪੈਰ ਜਿਹੜਾ ਹੈ ਕੋਈ ਟੁੱਟ ਜਾਂਦਾ, ਕੋਈ ਅੰਗ ਜਿਹੜਾ ਹੈ ਉਹ ਫ੍ਰੈਕਚਰ ਹੋ ਗਿਆ ਜਾਂ ਨਿਕਲ ਜਾਂਦਾ ਹੈ, ਤਾਂ ਉਹ ਕਿਸ ਤਰੀਕੇ ਨਾਲ ਠੀਕ ਹੁੰਦਾ ਹੈ? ਜਾਂ ਜਿਹੜੇ ਜਿੰਮ ਜਾਂਦੇ ਨੇ ਲੋਕ, ਉਹਨਾਂ ਦੇ ਵਿੱਚ ਨਾਰਮਲੀ ਇੱਕ ਜਿਹੜਾ ਹੈ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਯੰਗ ਮੁੰਡੇ ਨੇ ਉਹਨਾਂ ਦੇ ਜਿਹੜਾ ਚੈਸਟ ਉਹ ਫੀਮੇਲਸ ਦਾ ਰਿਜ਼ੈਂਬਲ ਕਰਨ ਲੱਗ ਜਾਂਦੀ ਹੈ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਹਨਾਂ ਦੇ ਕਾਜ਼ ਤੇ ਇਹਨਾਂ ਦੇ ਟਰੀਟਮੈਂਟ ਬਾਰੇ ਗੱਲ ਕਰਾਂਗੇ। ਅੱਜ ਅਸੀਂ ਪਹੁੰਚੇ ਹਾਂ ਫੋਰਟਿਸ ਹਸਪੀਟਲ, ਮਾਲ ਰੋਡ, ਲੁਧਿਆਣਾ ਦੇ ਵਿੱਚ। ਸਾਡੇ ਨਾਲ doctor ਕਰਨ ਬਖਸ਼ੀਸ਼ ਸਿੰਘ ਮੌਜੂਦ ਨੇ, ਜਿਹੜੇ ਕਿ plastic surgeon ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਤੁਹਾਡੀ ਵੀ ਜਿਹੜੀ ਗੱਲਬਾਤ ਕਰਵਾਉਣੀ ਆ। ਸਵਾਗਤ ਹੈ doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮੇਰਾ ਬੇਸਿਕ ਕੁਐਸਚਨ ਇਹ ਹੋਏਗਾ ਕਿ ਨਾਰਮਲੀ ਕਿਹਾ ਜਾਂਦਾ ਹੈ ਕਿ plastic surgeon ਜਿਹੜੇ ਹੁੰਦੇ ਨੇ ਨਾ, ਕਈ ਲੋਕਾਂ ਦੇ ਮਾਈਂਡ ਦੇ ਵਿੱਚ ਹੀ ਜਾਂਦੀ ਹੈ ਕਿ ਸ਼ਾਇਦ ਉਹ ਪਲਾਸਟਿਕ ਲਗਾਉਂਦੇ ਨੇ ਫੇਸ ਦੇ ਉੱਤੇ ਜਾਂ ਜਿਹੜੀ ਸਕਿਨ ਠੀਕ ਕਰਨ ਵਾਸਤੇ ਪਲਾਸਟਿਕ ਲੱਗ ਜਾਂਦਾ। ਇਹ ਪਲਾਸਟਿਕ ਹੀ ਹੁੰਦਾ ਕਿ ਕੀ ਇਹਦੇ ਪਿੱਛੇ ਰੀਜ਼ਨ ਹੈ?
ਨਹੀਂ ਜੀ, ਇਹ ਮਿਥ ਹੈ। ਨਾਮ ਪਲਾਸਟਿਕ ਸਰਜਰੀ ਹੈ। ਬੇਸਿਕਲੀ ਪਲਾਸਟਿਕ ਸਰਜਰੀ ਕਿਉਂ ਕਹੀ ਜਾਂਦੀ ਹੈ? Because plastic ਮੋਲਡੇਬਲ ਹੁੰਦਾ ਹੈ ਤੇ ਅਸੀਂ near normal resemblance to a body, ਜਿਹੜੀ ਜਿਹਦੀ ਕੋਈ ਇੰਜਰੀ ਹੁੰਦੀ ਹੈ, ਸਪੋਜ਼ ਕਿਸੇ ਵੀ ਅੰਗ ਦੀ, ਫੇਸ ਤੋਂ ਲੈ ਕੇ ਕੋਈ ਹੋਰ ਬਾਡੀ ਦਾ ਆਰਗਨ ਜਿਹੜਾ ਮਿਊਟੀਲੇਟ ਹੋਇਆ, ਉਹਨੂੰ ਅਸੀਂ ਕਿੰਨਾ ਨਾਰਮਲ ਅੰਗ ਦੇ ਬਰਾਬਰ ਲੈ ਕੇ ਆ ਸਕਦੇ ਹਾਂ, that is called plastic surgery. Basically ਇਹ ਆਰਟ ਹੈ। ਆਰਟ how ਆਪਾਂ ਕਿਵੇਂ ਟਾਂਕੇ ਲਾਣੇ ਆ, ਆਪਾਂ ਕਿਵੇਂ ਸਕਾਰ ਘੱਟ ਕਰਨਾ ਹੈ, ਆਪਾਂ ਕਿਵੇਂ ਬਾਡੀ ਨੂੰ ਕੰਟੂਰ ਉਸ ਹਿਸਾਬ ਨਾਲ ਕਰਨਾ ਹੈ ਕਿ ਉਹ ਪ੍ਰੈਜ਼ੈਂਟੇਬਲ ਉਹਦੇ ਵਿੱਚ ਆਏ, ਤੇ this is more of a art.
ਮਤਲਬ ਤੁਸੀਂ ਆਰਟਿਸਟ ਹੋ ਤੇ ਇੱਕ ਜਿਹੜਾ ਪੇਸ਼ੈਂਟ ਹੈ ਤੁਹਾਡੇ ਕੋਲ ਉਹ ਕੈਨਵਸ ਹੈ, ਤੁਸੀਂ ਉਹਦੇ ਉੱਤੇ ਪੇਂਟ ਕਰਦੇ ਹੋ।
ਐਂ ਕਹਿ ਸਕਦੇ ਹੋ ਜੀ ਤੁਸੀਂ, ਬਿਲਕੁਲ।
ਸਰ, ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਨਾ ਜਿਹੜੇ ਜਿਮ ਜਾਂਦੇ ਨੇਗੇ ਮੁੰਡੇ, ਯੰਗ ਮੁੰਡੇ, ਉਹਨਾਂ ਦੇ ਵਿੱਚ ਇਹ ਬੜੀ ਪ੍ਰੋਬਲਮ ਕਾਮਨ ਦੇਖੀ ਗਈ ਹੈ ਕਿ ਉਹਨਾਂ ਦੀ ਜਿਹੜੀ ਚੈਸਟ ਹੈ ਨਾ, ਉਹ ਫੀਮੇਲ ਦੀ ਤਰ੍ਹਾਂ, ਬ੍ਰੈਸਟ ਦੀ ਤਰ੍ਹਾਂ ਰਿਜ਼ੈਂਬਲ ਕਰਨ ਲੱਗ ਜਾਂਦੀ ਹੈ।
ਜੀ
ਬਹੁਤ ਬੜੀ ਵਾਰੀ ਜਿਹੜਾ ਹੈ ਉਹਨਾਂ ਨੂੰ ਸ਼ੇਮਫੁਲ ਕੰਡੀਸ਼ਨ ਹੁੰਦੀ ਹੈ।
ਜੀ।
ਇਹ ਚੀਜ਼ ਨੂੰ ਕਿੱਦਾਂ ਠੀਕ ਕਰਦੇ ਆ ਫਿਰ?
ਇਹਨੂੰ ਅਸੀਂ ਆਪਣੀ ਟਰਮੀਨੋਲੋਜੀ ਦੇ ਵਿੱਚ ਗਾਇਨੈਕੋਮੈਸਟੀਆ ਕਹਿੰਦੇ ਹਾਂ। ਬੇਸਿਕਲੀ ਗਾਇਨੈਕੋਮੈਸਟੀਆ ਜਾਂ ਮੈਨ ਬੂਬਸ ਇਹ ਕਿਉਂ ਹੁੰਦੇ ਆ? ਅਡੋਲੋਸੈਂਸ ਦੇ ਵਿੱਚ ਹਾਰਮੋਨਲ ਸਰਜ ਹੁੰਦੀ, ਬੇਸਿਕਲੀ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਹੈ। ਫੀਮੇਲਸ ਦੇ ਵਿੱਚ ਈਸਟ੍ਰੋਜਨ ਜ਼ਿਆਦਾ ਹੁੰਦਾ, ਜਦੋਂ ਮੇਲ ਦੀ ਬਾਡੀ ਦੇ ਵਿੱਚ ਜ਼ਿਆਦਾ ਹੋਣ ਲੱਗਦਾ ਤਾਂ ਉਹ ਪ੍ਰੋਜੈਕਸ਼ਨ, ਫੈਟੀ ਪ੍ਰੋਲੀਫਰੇਸ਼ਨ ਹੁੰਦੀ ਹੈ ਛਾਤੀ ਦੇ ਵਿੱਚ। ਫੈਟ ਸਾਰਿਆਂ ਦੇ ਨਾਰਮਲ ਆ, ਜਦੋਂ ਅਬਨੋਰਮਲੀ ਪ੍ਰੋਲੀਫਰੇਟ ਕਰਕੇ ਵੱਧ ਜਾਂਦਾ ਤਾਂ ਉਹ ਇੱਕ ਫੀਮੇਲ ਦੀ ਰਿਜ਼ੈਂਬਲੈਂਸ ਚੈਸਟ ਵਾਲ ਨੂੰ ਦੇਣ ਲੱਗ ਪੈਂਦਾ। ਤੇ ਉਹਨਾਂ ਮੇਲਸ ਨੂੰ ਕੀ ਹੁੰਦਾ ਕਿ ਪ੍ਰੋਬਲਮ ਹੁੰਦੀ, ਕਿਤੇ ਬੀਚ 'ਤੇ ਜਾਣਾ ਜਾਂ ਕਿਸੇ ਤੇ, ਮਤਲਬ ਜਿਮ ਦੇ ਵਿੱਚ ਵੀ ਸ਼ਰਟ ਉਤਾਰਨੀ ਪ੍ਰੋਬਲਮ ਲੱਗਦੀ ਹੈ, ਤੇ ਉਹ ਬੇਸਿਕਲੀ ਇੱਕ ਹਾਰਮੋਨਲ ਰੀਜ਼ਨ ਹੁੰਦਾ ਹੈ। ਉਹ ਲਈ ਅਸੀਂ ਪਹਿਲਾਂ ਜਿਹੜੇ ਯੰਗ ਏਜ ਦੇ ਵਿੱਚ ਹੁੰਦੇ, ਉਹ 'ਚ ਅਸੀਂ ਅਠਾਰਾਂ ਸਾਲ ਤੱਕ ਵੇਟ ਕਰੀਦੀ ਹੈ, ਅਠਾਰਾਂ ਸਾਲ ਤੱਕ, ਕਿਉਂਕਿ ਹਾਰਮੋਨਲ ਲੈਵਲਸ ਜਿਹੜੇ ਹੁੰਦੇ ਆ ਉਹ ਡਿਫਰੈਂਸ਼ੀਏਟ ਕਰਦੇ ਰਹਿੰਦੇ ਨੇ। ਬਟ ਇਵੈਂਚੁਅਲੀ ਅਠਾਰਾਂ ਸਾਲ ਤੋਂ ਬਾਅਦ ਜਾਂ ਸੈਕੰਡਰੀ ਸੈਕਸ਼ੂਅਲ ਕਰੈਕਟਰਸ ਜਿਹੜੇ ਹੁੰਦੇ, ਸਪੋਜ਼ ਕਿਸੇ ਦੇ ਦਾੜ੍ਹੀ ਆ ਗਈ ਜਾਂ ਉਹਦੀ ਅਸੀਂ ਵੇਟ ਕਰੀਦੀ ਆ, ਆਵਾਜ਼ ਭਾਰੀ ਹੋ ਜਾਣਾ ਜਾਂ ਕੁਛ ਟੈਸਟੋਸਟੇਰੋਨ ਲੈਵਲ ਵੱਧ ਜਿਹੜੇ, ਤੇ ਉਹ ਅਸੀਂ ਵੇਟ ਕਰਦੇ ਹਾਂ। ਉਸ ਅਠਾਰਾਂ ਸਾਲ ਤੋਂ ਬਾਅਦ ਫਿਰ ਅਸੀਂ ਪੇਸ਼ੈਂਟ ਨੂੰ ਆਪਰੇਟ ਕਰੀਦਾ ਉਹਦੇ ਵਿੱਚ। ਤੇ ਸੈਕੰਡਲੀ ਹੁੰਦਾ ਜਿਹੜਾ ਅੱਜ ਕੱਲ੍ਹ ਜਿਹੜੇ ਮੇਨ ਜਿਮ ਗੋਅਰਸ ਦੇ ਵਿੱਚ ਹੈ, because ਜਿਹੜੇ ਜਿਮ ਕਰਦੇ ਆ ਉਹਨਾਂ ਨੂੰ ਹੁੰਦਾ ਕਿ ਬਾਡੀ ਅਸੀਂ ਜਲਦੀ ਬਣਾਈਏ, ਉਹਦੇ ਚੱਕਰ ਦੇ ਵਿੱਚ ਉਹ ਸਟੀਰੋਇਡ ਲੈਂਦੇ ਆ, ਜਿਮ ਦੇ ਵਿੱਚ ਲੈ ਲਿਆ ਜਾਂ ਬਾਹਰ ਕਿਸੇ ਨੇ ਆਫ ਟੇਬਲ ਦੇ ਦਿੱਤਾ। ਉਹ ਸਟੀਰੋਇਡ ਵੀ ਕੀ ਕਰਦਾ ਕਿ ਹਾਰਮੋਨਲ ਦੀ ਜਿਹੜੀ ਕਨਵਰਜਨ ਹੈ ਈਸਟ੍ਰੋਜਨ ਵੱਲ ਜ਼ਿਆਦਾ ਕਰਦਾ, ਤੇ ਜਿਹਦੇ ਨਾਲ ਕੀ ਹੁੰਦਾ ਕਿ ਵੀ ਛਾਤੀ ਫੁੱਲ ਜਾਂਦੀ ਹੈ ਤੇ ਉਹ ਫੀਮੇਲ ਰਿਜ਼ੈਂਬਲੈਂਸ ਦਿੰਦੀ ਹੈ। ਅਸੀਂ ਇੱਥੇ ਫੋਰਟਿਸ ਦੇ ਵਿੱਚ ਬਿਲਕੁਲ ਲੇਟੈਸਟ ਟੈਕਨੀਕਸ ਦੇ ਨਾਲ ਜਿਹੜੀ ਅੱਜ ਕੱਲ੍ਹ ਚੱਲਦੀਆਂ ਨੇ, ਉਹਦੇ ਹਿਸਾਬ ਨਾਲ ਸਰਜਰੀ ਕਰਦੇ ਹਾਂ, which is Vaser plus liposuction. Vaser basically ਕੀ ਹੈ? ਅਲਟਰਾਸੋਨਿਕ ਲਾਈਪੋਲਾਈਸਿਸ ਕਰੀਦਾ ਅਸੀਂ, ਜਿਹੜਾ ਕਿ ਇੱਕ ਛੋਟੇ ਜਿਹੇ ਛਾਤੀ ਦੇ ਸਾਈਡ ਤੇ ਅਸੀਂ ਇੱਥੇ ਚੀਰਾ ਦੇਈਦਾ, ਛੋਟਾ ਜਿਹਾ ਬਿਲਕੁਲ ਚਾਰ ਪੰਜ ਐਮ ਐਮ ਦਾ। ਉਹਦੇ ਥਰੂ ਅਸੀਂ ਆਪਣੇ ਇੰਸਟਰੂਮੈਂਟਸ ਨਾਲ ਕਰੀਦਾ ਵੇਜ਼ਰ ਤੇ ਉਸ ਤੋਂ ਬਾਅਦ ਲਾਈਪੋਸਕਸ਼ਨ ਕਰੀਦੀ। ਲਾਈਪੋਸਕਸ਼ਨ ਨਾਲ ਜਿਹੜਾ ਮੈਲਟ ਵਾਲਾ ਫੈਟ ਆ, ਉਹ ਸਾਰਾ ਅਸੀਂ ਖਿੱਚ ਲਿਆਉਂਦੇ ਬਾਹਰ। ਉਸ ਤੋਂ ਬਾਅਦ ਜਿਹੜਾ ਗਲੈਂਡ ਹੁੰਦਾ, ਗਲੈਂਡ ਜਿਹੜਾ ਪ੍ਰੋਜੈਕਸ਼ਨ, ਜਿਹੜੀ ਫਾਈਨ ਪ੍ਰੋਜੈਕਸ਼ਨ ਦੇ ਰਿਹਾ, ਉਹਨੂੰ ਅਸੀਂ ਉਸੇ ਸਮਾਲ ਇਨਸੀਜਨ ਦੇ ਵਿੱਚੋਂ ਕੱਢ ਲਿਆਈਦਾ ਬਾਹਰ। ਤੇ ਉਹਦੇ ਨਾਲ ਕੀ ਹੈ ਕਿ ਡਾਊਨ ਟਾਈਮ ਪੇਸ਼ੈਂਟ ਦਾ ਘੱਟ ਹੈ। ਅਸੀਂ ਵਿਦਇਨ ਦਾ ਵੀਕ ਪੇਸ਼ੈਂਟ ਨੂੰ ਨਾਰਮਲ ਐਕਸਰਸਾਈਜ਼ ਵਗੈਰਾ ਰਿਜ਼ਿਊਮ ਕਰਨ ਨੂੰ ਕਹਿ ਦਈਦੀ ਆ, ਹਲਕੀ ਐਕਸਰਸਾਈਜ਼। ਆਫਟਰ ਟੂ ਥ੍ਰੀ ਵੀਕਸ ਅਸੀਂ ਉਹਨਾਂ ਨੂੰ ਫੁੱਲ ਫਲੈਜ ਆਪਣਾ ਜਿਹੜਾ ਨਾਰਮਲ ਰੂਟੀਨ ਆ, ਉਹ ਕਰਾ ਸਕਦੇ ਹਾਂ।
ਜਿਹੜਾ ਇਹ ਮਤਲਬ ਤੁਸੀਂ ਜਿਹੜਾ ਸਰਜਰੀ ਕਰਦੇ ਹੋ, ਇਹਦੇ ਨਾਲ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਜੀ?
ਕੋਈ ਸਾਈਡ ਇਫੈਕਟ ਨਹੀਂ ਹੈ ਜੀ। ਉਲਟਾ ਪੇਸ਼ੈਂਟ ਨੂੰ ਸਾਈਕੋਲੋਜੀਕਲੀ ਬੈਟਰਮੈਂਟ ਫੀਲ ਹੁੰਦਾ ਹੈ ਤੇ ਅਦਰਵਾਈਜ਼ ਆਲਸੋ ਪੇਸ਼ੈਂਟ ਦਾ ਜਿਹੜਾ ਮੇਨ ਕਾਜ਼ ਆਫ ਕੰਸਰਨ ਹੈ, ਉਹ ਵੀ ਟਰੀਟ ਹੋ ਜਾਂਦਾ। Patient feels happy and better and down time ਘੱਟ ਆ। ਪੇਸ਼ੈਂਟ ਸਵੇਰੇ ਆ ਕੇ ਸ਼ਾਮ ਨੂੰ ਵੀ ਛੁੱਟੀ ਹੋ ਸਕਦੀ ਹੈ, ਸਵੇਰੇ ਆ ਕੇ ਅਗਲੇ ਦਿਨ ਵੀ ਲੈ ਸਕਦਾ। ਇਸ
ਅੱਛਾ, ਆਪਾਂ ਹੁਣੇ ਗੱਲ ਕੀਤੀ ਜਿਹੜੀ ਕਿ ਇਹ ਗਲੈਂਡ ਪ੍ਰੋਡਿਊਸ ਹੁੰਦਾ ਜਾਂ ਜਿਹੜੇ ਆਹ ਪ੍ਰੋਬਲਮ ਹੈਗੀ ਹੈ, ਮੈਂ ਸੁਣਨ ਦੇ ਵਿੱਚ ਆਇਆ ਸੀ ਮੇਰੇ ਕਿ ਜੇ ਮੁੰਡੇ ਜਿਹੜੇ ਨੇ ਉਹ ਸੋਇਆ ਇਨਟੇਕ ਜ਼ਿਆਦਾ ਕਰਦੇ ਆ ਤੇ ਉਹਦੇ ਨਾਲ ਇਹ ਚੀਜ਼ ਜਿਹੜੀ ਆ ਹੁੰਦੀ ਹੈ।
ਹੋ ਸਕਦੀ ਹੈ, ਹੋ ਸਕਦੀ, ਕਈਆਂ ਦੇ ਵਿੱਚ ਹੁੰਦਾ ਹੈ। ਆਂਦੇ ਮੇਰੇ ਕੋਲ ਪੇਸ਼ੈਂਟ ਆਂਦੇ ਜਿਹੜੇ ਕਹਿੰਦੇ ਆ ਕਿ ਅਸੀਂ ਸੋਇਆ ਇਨਟੇਕ ਜ਼ਿਆਦਾ ਕਰਦੇ, ਹੁੰਦਾ ਉਹਦੇ ਨਾਲ ਜਿਹੜੀ ਹੈ ਈਸਟ੍ਰੋਜਨ ਲੈਵਲ ਦੀ ਮਾਤਰਾ ਵੱਧਦੀ ਹੈ ਤੇ ਉਹਦੇ ਵਿੱਚ ਵੀ ਚਾਂਸਸ ਹੁੰਦੇ ਆ, ਪਰ ਜ਼ਿਆਦਾ ਨਹੀਂ, ਬਾਡੀ ਟੂ ਬਾਡੀ ਡਿਪੈਂਡ ਕਰਦਾ ਕਿਹਨਾਂ ਦੇ ਵਿੱਚ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਸ ਤੋਂ ਬਾਅਦ ਆਪਾਂ ਜਿਮ ਜਾਣ ਵਾਲੇ ਮੁੰਡਿਆਂ ਦੀ ਗੱਲ ਕਰ ਰਹੇ ਹਾਂ। ਨਾਰਮਲੀ ਨਾ ਬੜੇ ਜਣੇ ਜਿਹੜੇ ਨੇ ਉਹਨਾਂ ਦਾ weight ਕਈ ਵਾਰੀ ਇੰਨਾ ਜ਼ਿਆਦਾ ਐਕਸੈਸਿਵ ਹੁੰਦਾ, ਉਹ ਕਹਿੰਦੇ ਆ ਜੀ ਅਸੀਂ ਜਿਮ ਜਾ ਕੇ ਇੰਨੀ ਇੰਨੀ ਐਕਸਰਸਾਈਜ਼ ਕਰਕੇ ਰਿਡਿਊਸ ਨਹੀਂ ਕਰ ਸਕਦੇ, ਸਾਡੇ ਕੋਲ ਟਾਈਮ ਨਹੀਂ ਆ।
ਜੀ
ਜਿਹੜੇ ਕਹਿੰਦੇ ਨੇ ਕਿ ਨਹੀਂ, ਸਾਡੇ ਤੋਂ ਇੰਨੀ ਮਿਹਨਤ ਨਹੀਂ ਹੁੰਦੀ ਪਈ, ਤਾਂ ਉਹਦੇ ਵੀ ਸਾਡੇ ਕੋਲ ਕੋਈ ਜਿਹੜਾ ਆਲਟਰਨੇਟ ਹੈਗਾ ਇੱਥੇ?
ਜੀ ਜੀ ਬਿਲਕੁਲ ਹੈ। ਆਪਾਂ ਲਾਈਪੋਸਕਸ਼ਨ ਕਰਦੇ ਹਾਂ। ਲਾਈਪੋਸਕਸ਼ਨ ਦੇ ਵਿੱਚ ਆਪਾਂ ਕੀ ਹੁੰਦਾ, ਜਿਹੜਾ ਬਾਡੀ ਦਾ ਫੈਟ ਹੈ, ਫੈਟ ਨੂੰ ਅਸੀਂ ਸਕ ਆਊਟ ਕਰ ਲੈਂਦੇ ਹਾਂ ਮਸ਼ੀਨਸ ਦੇ ਨਾਲ to give body a proper contour. ਉਹਦੇ ਲਈ ਜੋ ਪ੍ਰੀ ਰਿਕੁਇਜ਼ਿਟਸ ਹੁੰਦੇ, ਪ੍ਰੀ ਰਿਕੁਆਇਰਮੈਂਟਸ ਇਹੀ ਹੁੰਦੀਆਂ, ਸਪੈਸ਼ਲੀ ਜਿਹੜੇ ਜਿਮ ਵਾਲੇ weight lose ਵਾਲੇ ਪੇਸ਼ੈਂਟ ਹੁੰਦੇ ਆ, ਜਿਹੜੇ ਇੱਕ ਰਜੀਮ ਬਣਾਇਆ ਹੋਇਆ ਜਿਹਨਾਂ ਨੇ ਆਪਣਾ, that is for sure ਕਿ ਵੀ ਉਹ ਰਜੀਮ ਕੰਟੀਨਿਊ ਕਰਨਾ ਹੁੰਦਾ ਹੈ, ਜਾਂ ਉਹ ਪਹਿਲਾਂ ਵੀ ਸਰਜਰੀ ਤੋਂ ਬਾਅਦ ਵੀ ਸਰਜਰੀ, ਕਿਉਂਕਿ ਇਹ ਜਿਹੜਾ weight ਆਪਾਂ ਲਾਈਪੋਸਕਸ਼ਨ ਕਰਦੇ ਹਾਂ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਇੱਕ ਵਾਰ ਕਰਤੀ ਤੇ ਉਸ ਤੋਂ ਬਾਅਦ weight ਦੁਬਾਰਾ ਗੇਨ ਨਹੀਂ ਹੋਏਗਾ। If you don't follow a healthy lifestyle, healthy lifestyle ਨਹੀਂ ਫੋਲੋ ਕਰਦੇ ਹੋ ਪੋਸਟ ਆਪਰੇਟਿਵ, ਤਾਂ ਦੁਬਾਰਾ ਰੀਗੇਨ ਦੇ ਚਾਂਸਸ ਹੁੰਦੇ ਆ। ਇਹ liposuction is different from bariatric surgery. Liposuction is ਅਸੀਂ ਜਿਹੜਾ ਪੇਟ ਦੀ ਚਰਬੀ ਹੈ, ਚਰਬੀ ਜਿਹੜਾ ਅੰਦਰਲਾ ਫੈਟ ਹੈ, ਉਹਨੂੰ ਕੱਢ ਰਹੇ ਹਾਂ ਬਾਹਰ। ਉਹ ਅਸੀਂ through through specialized mechanism, same ਜਿੱਦਾਂ ਵੇਜ਼ਰ ਆ ਜਿਹੜੀ ਉੱਪਰ ਯੂਜ਼ ਹੁੰਦੀ, ਉਹ ਵੀ ਥੱਲੇ ਕਰਕੇ ਉਹਨੂੰ ਪਹਿਲਾਂ ਫੈਟ ਨੂੰ ਅਸੀਂ ਐਮਲਸੀਫਾਈ ਕਰਦੇ ਹਾਂ, ਉਹ ਮੈਲਟ ਹੁੰਦਾ ਹੈ, ਉਸ ਤੋਂ ਬਾਅਦ ਉਹਨੂੰ ਅਸੀਂ ਸਕ ਆਊਟ ਕਰ ਲੈਂਦੇ ਹਾਂ। ਇਨਫੈਕਟ ਜਿਹੜੇ ਪੇਸ਼ੈਂਟਸ ਹੁੰਦੇ, ਕਈ ਪੇਸ਼ੈਂਟ ਜਿੱਦਾਂ ਇਹ ਤਾਂ ਆਪਾਂ ਕਹਿੰਦੇ weight loss ਵਾਲੇ ਜਿਹਨਾਂ ਦੀ ਲੈਕਸਿਟੀ ਹੈਗੀ, ਕਈ ਹੁੰਦੇ ਜਿਹੜੇ ਬਿਲਕੁਲ ਕੰਟੂਰਡ ਬਾਡੀ ਹੁੰਦੀ, ਫਿੱਟ ਹੁੰਦੀ ਹੈ ਤੇ ਉਹਨਾਂ ਦੇ ਬਟ ਉਹਨਾਂ ਨੂੰ ਸਿਕਸ ਪੈਕਸ ਚਾਹੀਦੇ ਹੁੰਦੇ ਐਬਸ ਦੇ ਤੇ ਉਹ ਨਹੀਂ ਆ ਪਾ ਰਹੇ ਹੁੰਦੇ, ਤਾਂ ਇਹਦੇ ਵਿੱਚ ਅਸੀਂ ਬਾਡੀ ਕੰਟੂਰਿੰਗ ਵੀ ਕਰਦੇ ਹਾਂ।
ਜੀ ਜੀ ਜੀ
ਥ੍ਰੀ ਡੀ ਬਾਡੀ ਕੰਟੂਰਿੰਗ ਹੁੰਦੀ ਹੈ। ਅਸੀਂ ਮਾਰਜਿਨਸ ਜਿਹੜੇ ਮਸਲਸ ਦੇ ਹੁੰਦੇ ਆ, ਉਹਨਾਂ ਨੂੰ ਅਸੀਂ ਡੀਲੀਨੀਏਟ ਉਸ ਹਿਸਾਬ ਵਿੱਚ ਕਰੀਦਾ ਕਿ ਦੇ ਪ੍ਰੋਜੈਕਟ ਮੋਰ, ਤੇ ਉਹ ਥ੍ਰੀ ਡੀ ਜਿਹੜੇ ਸਿਕਸ ਪੈਕ ਐਬਸ ਹੈ ਉਹ ਦਿਖਦੇ ਹੈ। ਜਿਹੜੇ ਤੁਹਾਡੇ ਸਾਈਡਸ ਦੇ ਰੈਕਟਸ ਤੇ ਨਾਲ ਵਾਲੇ ਮਸਲ ਜਿਹੜੇ ਹੈਗੇ, ਸਰੈਟਸ ਹੈਗੇ ਜਾਂ ਕੁਛ, ਉਹਨਾਂ ਦੀ ਪ੍ਰੋਜੈਕਸ਼ਨ ਥੋੜ੍ਹੀ ਇੰਪਰੂਵ ਹੋ ਜਾਂਦੀ ਹੈ। ਤੇ ਜਿਹੜਾ ਕਈ ਫੀਮੇਲਸ ਹੁੰਦੀਆਂ ਜਿਹੜੇ ਜਿਹੜੇ ਕਹਿੰਦੇ ਕਿ ਸਾਡੀ ਵੇਸਟ ਥੋੜ੍ਹੀ ਜਿਹੀ ਸਾਨੂੰ ਪ੍ਰੋਜੈਕਟਡ ਚਾਹੀਦੀ ਹੈ ਜਾਂ ਜਿਹੜਾ ਬਟਕ ਏਰੀਆ ਉਹ ਪ੍ਰੋਜੈਕਟਡ ਚਾਹੀਦਾ, ਬੀ ਬੀ ਐਲ ਕਹਿੰਦੇ ਅਸੀਂ ਉਹਨੂੰ, ਬ੍ਰਾਜ਼ੀਲੀਅਨ ਬਟ ਲਿਫਟ। ਤਾਂ ਉਹਦੇ ਵਿੱਚ ਅਸੀਂ ਫੈਟ ਅੱਗੋਂ ਪੇਟ ਵਿੱਚੋਂ ਲੈ ਕੇ ਅਸੀਂ ਬਟਕਸ ਦੇ ਵਿੱਚ ਅਸੀਂ ਉਹਨੂੰ ਕਰੀਦਾ, that is called B B L, Brazilian butt lift. ਉਸ ਤੋਂ ਇਲਾਵਾ ਕਈ ਫੀਮੇਲਸ ਹੁੰਦੀਆਂ ਜਿਨ੍ਹਾਂ ਨੂੰ ਆਪਣੀ ਬ੍ਰੈਸਟ ਔਗਮੈਂਟੇਸ਼ਨ, ਬੇਸਿਕਲੀ ਬ੍ਰੈਸਟ ਦੀ ਪ੍ਰੋਜੈਕਸ਼ਨ ਚਾਹੀਦੀ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਬ੍ਰੈਸਟ ਇੰਪਲਾਂਟਸ ਕਰਦੇ ਹਾਂ। ਬ੍ਰੈਸਟ ਇੰਪਲਾਂਟ ਪਾ ਕੇ ਬ੍ਰੈਸਟ ਦੀ projection according to her size, ਜਿਹੜਾ ਉਹਨੂੰ ਸੂਟ ਕਰੇਗਾ, ਉਹਦੇ ਹਿਸਾਬ ਨਾਲ ਅਸੀਂ ਕਰੀਦਾ।
ਇਹ ਸਾਰਾ ਕੁਝ ਵੀ ਜਿਹੜਾ ਹੈ, ਕੋਈ ਸਾਈਡ ਇਫੈਕਟ ਨਹੀਂ ਹੁੰਦਾ ਇਹਦਾ?
ਸੀ, ਇਨ ਐਕਸਪਰਟ ਹੈਂਡ ਕੋਈ ਸਾਈਡ ਇਫੈਕਟ ਨਹੀਂ ਹੈ। ਜੇ ਤੁਸੀਂ ਪ੍ਰੋਪਰ ਸਰਜਰੀਜ਼ ਹੋ ਰਹੀਆਂ ਨੇ ਤਾਂ ਫਿਰ ਇਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈ।
ਅੱਛਾ, ਨਾਰਮਲੀ ਇਹ ਗੱਲ ਹੁੰਦੀ ਹੈ ਜਿਵੇਂ ਕਿਉਂਕਿ ਜਿਵੇਂ ਆਪਾਂ ਹੁਣੇ ਗੱਲ ਕੀਤੀ ਕਿ ਬ੍ਰੈਸਟ ਇੰਪਲਾਂਟ ਜਿਹੜੇ ਆ ਉਹ ਹੁੰਦੇ ਨੇ, ਉਹ I think ਸ਼ਾਇਦ ਸਿਲੀਕੋਨ ਦੇ ਜਿਹੜੇ ਆ ਉਹ ਹੁੰਦੇ ਨੇ, ਤੇ ਉਹ ਬਾਡੀ ਦੇ ਅੰਦਰ ਕੋਈ ਇਫੈਕਟ ਨਹੀਂ ਕਰਦੇ?
ਜੀ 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 ਨਹੀਂ, ਲੌਂਗ ਟਰਮ ਕੋਈ ਇਫੈਕਟ ਨਹੀਂ ਹੈਗਾ ਉਹਨਾਂ ਦਾ। ਉਹ ਸਿਲੀਕੋਨ ਦੇ ਵਿੱਚ ਵੀ ਡਿਫਰੈਂਟ ਟਾਈਪਸ ਦੇ ਹੁੰਦੇ ਆ, ਇਹ ਨਾ ਇਹ ਡੀਪ ਡਿਸਕ ਉਹਦੇ ਵਿੱਚ ਹੈਗੇ, but long term side effects ਕੋਈ ਨਹੀਂ ਹੈਗੇ ਇਹਨਾਂ ਦੇ।
ਓਕੇ, ਆਪਾਂ ਹੁਣ ਜੇ ਗੱਲ ਕਰੀਏ ਤਾਂ ਕਾਸਮੈਟਿਕਸ ਦੀ, ਤਾਂ ਬਹੁਤ ਜਿਹੜੀਆਂ ਫੀਮੇਲਸ ਨੇ ਨਾ, ਉਹ ਰੈਗੂਲਰ ਚਲੋ ਮੇਕਅਪ ਕਰਦੇ ਨੇ, ਰੈਗੂਲਰ ਚੀਜ਼ਾਂ ਜਿਹੜੀਆਂ ਰੋਜ਼-ਰੋਜ਼ ਹੁੰਦੀਆਂ ਨੇ, ਬਟ ਕਈਆਂ ਨੂੰ ਨਾ ਇਹ ਚਾਹੀਦਾ ਹੁੰਦਾ ਕਿ ਯਾਰ ਕੁਝ ਚੀਜ਼ਾਂ ਜਿਹੜੀਆਂ ਨੇ ਮੇਰੀਆਂ ਨਾ ਉਹ ਕਾਸਮੈਟਿਕਸ ਦੇ ਵਿੱਚ ਫਿਕਸਡ ਰਹਿ ਜਾਣ, ਮਤਲਬ ਕਿ ਕਹਿ ਲਈਏ ਕਿ ਬਾਡੀ ਦੇ ਉੱਪਰ ਆ ਗਿਆ, ਫੇਸ ਤੇ ਆ ਗਿਆ, ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਹੁੰਦੀਆਂ ਨੇਗੀਆਂ, ਉਹਨਾਂ ਬਾਰੇ ਇੱਕ ਵਾਰੀ ਇਲੈਬੋਰੇਟ ਕਰੋ ਕਿ ਸਾਡੇ ਕੋਲੇ ਉਹਦੇ ਵਾਸਤੇ ਕੀ ਕੀ ਆਪਸ਼ਨਸ ਨੇ।
ਹਾਂਜੀ। ਸੀ ਦੇਖੋ, ਸਰ ਨਾਨ ਸਰਜੀਕਲ ਤੇ ਸਰਜੀਕਲ ਰੀਜੂਵੀਨੇਸ਼ਨ ਆਫ ਫੇਸ ਹੁੰਦੀ ਹੈ ਕੋਸਮੈਟਿਕਸ ਦੇ ਵਿੱਚ। ਜਿਹੜੀ ਆਪਾਂ being a plastic surgeon, we deal in surgical cosmetics. So ਉਹਦੇ ਵਿੱਚ ਕੀ ਹੈ ਕਿ ਅਸੀਂ ਜਿੱਦਾਂ ਹੁਣ ਕਈ ਫੀਮੇਲਸ ਹੁੰਦੇ, ਉਹਨਾਂ ਦੇ ਆਈ ਬੈਗਸ ਆ ਜਾਂਦੇ, ਅੰਡਰ ਆਈ ਬੈਗਸ ਆ ਗਏ ਜਾਂ ਉੱਪਰ ਆਈਲਿਡਸ ਦੇ ਜਿਹੜੀ ਹੈ ਸਕਿਨ ਹੈ ਉਹ ਲੈਕਸ ਹੋ ਜਾਂਦੀ ਹੈ, ਅੱਗੇ ਨੂੰ ਗਿਰਦੀ ਹੈ, ਤਾਂ ਉਹਦੇ ਵਿੱਚ ਅਸੀਂ ਬਲੈਫਰੋਪਲਾਸਟੀ ਕਰੀਦੀ ਹੈ। ਬਲੈਫਰੋਪਲਾਸਟੀ ਕੀ ਹੁੰਦੀ ਹੈ ਕਿ ਐਕਸੈਸ ਸਕਿਨ ਰਿਮੂਵ ਕਰ ਦਈਦੀ ਹੈ ਉੱਪਰਲੀ ਆਈਲਿਡ ਤੋਂ ਜਾਂ ਥੱਲੜੀ ਆਈਲਿਡ ਤੋਂ, ਤੇ ਉਹਦੇ ਵਿੱਚ ਜਿਹੜੇ ਫੈਟ ਆ ਜਿਹੜਾ ਪ੍ਰੋਜੈਕਟ ਕਰਦਾ ਪਿਆ, ਉਹ ਫੈਟ ਨੂੰ ਵੀ ਅਸੀਂ ਕੱਢ ਲਈਦਾ। ਫੈਟ ਕੱਢ ਕੇ ਤੇ ਉਸ ਤੋਂ ਬਾਅਦ ਉੱਥੇ ਇੱਕ ਫਾਈਨ ਸੂਚਰ ਜਿਹੜੀ ਆਈਲਿਡ ਕਰੀਜ਼ ਦੇ ਵਿੱਚ ਹੀ ਆਉਂਦੇ ਆ, ਉਹ ਲਾਈਦੇ ਆ। ਉਹਦੇ ਨਾਲ ਕੀ ਹੈ ਕਿ ਵੀ ਕੋਸਮੈਟਿਕਲੀ ਇੱਕ ਇੰਪਰੂਵ ਹੋ ਜਾਂਦੀ ਹੈ। ਜਿਹੜੀ ਇੱਕ ਮਤਲਬ ਥਕਾਵਟ ਵਾਲੀ ਲੁੱਕ ਲੱਗਦੀ ਹੈ ਫੀਮੇਲਸ ਦੀ, ਅੱਖਾਂ ਸੁੱਜੀਆਂ ਲੱਗਦੀਆਂ ਜਾਂ ਕੁਛ ਆ, ਉਹ ਸਾਰੀਆਂ ਰੀਜੂਵੀਨੇਸ਼ਨ ਹੋ ਜਾਂਦੀ ਹੈ ਉਹਦੀ। ਤੇ ਜਿਹੜਾ ਹੋਲੋਨੈਸ ਅੰਡਰ ਆਈ ਦੇ ਆਂਦੀ ਹੋਲੋਨੈਸ ਕਈ ਵਾਰ ਜਾਂ ਕੁਛ ਆ, ਉਹਦੇ ਵਿੱਚ ਅਸੀਂ ਫੈਟ ਔਗਮੈਂਟ ਕਰ ਦਈਦਾ, ਮਤਲਬ ਫੈਟ ਗ੍ਰਾਫਟਿੰਗ ਕਰ ਦਈਦੀ ਆ। ਉਹਨਾਂ ਨਾਲ ਕੀ ਆ, ਉਹ ਵੀ ਫੁੱਲਨੈਸ ਆ ਜਾਂਦੀ ਆ। ਇਹ ਆਈ ਦੇ ਅਰਾਊਂਡ ਹੋ ਗਿਆ। ਫਿਰ ਨੋਜ਼ ਦੇ ਵਿੱਚ ਕਈਆਂ ਦੀ ਸ਼ੇਪ ਹੁੰਦੀ ਹੈ, ਕਈਆਂ ਦਾ ਡੋਰਸਲ ਹੰਪ ਜਿੱਦਾਂ ਉੱਪਰੋਂ ਉਹ ਪ੍ਰੋਜੈਕਸ਼ਨ ਜ਼ਿਆਦਾ ਹੁੰਦੀ, ਕਈਆਂ ਦੀ ਟਿਪ ਥੱਲੇ ਨੂੰ ਗਈ ਹੁੰਦੀ ਹੈ, ਕਈਆਂ ਦੀ ਨੇਜ਼ਲ ਫਲੇਅਰਿੰਗ ਹੁੰਦੀ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਅਸੀਂ ਰਾਈਨੋਪਲਾਸਟੀ ਕਰਦੇ ਹਾਂ। ਰਾਈਨੋਪਲਾ ਕੋਸਮੈਟਿਕ ਰਾਈਨੋਪਲਾਸਟੀ ਹੁੰਦੀ ਹੈ ਜੋ, ਉਹਦੇ ਵਿੱਚ ਅਸੀਂ ਡੋਰਸਲ ਹੰਪ ਕਰੈਕਸ਼ਨ ਕਰੀਦੀ ਹੈ, ਟਿਪ ਪ੍ਰੋਜੈਕਸ਼ਨ ਇੰਪਰੂਵ ਕਰੀਦੀ ਹੈ, ਜੋ ਵੀ ਨੇਜ਼ਲ ਪ੍ਰੋਬਲਮਸ ਹੈ ਉਹਨੂੰ ਅਸੀਂ ਕਰੀਦਾ।
ਫਿਰ ਉਸ ਤੋਂ ਇਲਾਵਾ ਕੋਈ ਵੀ ਜਿੱਦਾਂ ਫੇਸ 'ਤੇ ਸਕਾਰਸ ਹੋ ਗਏ ਜਾਂ ਕੁਛ ਹੋ ਗਏ, ਲੈਟਸ ਸੇ ਐਕਨੇ ਸਕਾਰਸ ਹੈ ਜਾਂ ਕੁਛ, ਐਕਨੇ ਸਕਾਰ 'ਚ ਅਸੀਂ ਸਬਸੀਜਨ ਕਰਦੇ ਹਾਂ। ਸਬਸੀਜਨ ਕਰਕੇ then we have multiple non surgical procedures also, ਜਿਹੜੇ ਅਸੀਂ ਉਹ ਕੋਲੈਬੋਰੇਟ ਕਰਕੇ ਆਪਣੇ ਡਰਮਾਟੋਲੋਜਿਸਟ ਨਾਲ ਉਹ ਸਕਾਰਸ ਨੂੰ ਰਿਮੂਵ ਕਰੀਦਾ। ਜਾਂ ਕੋਈ ਜਿਹਨਾਂ ਦਾ ਟਰੋਮੈਟਿਕ ਸਕਾਰ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਈਦਰ ਸੀ ਓ ਟੂ ਲੇਜ਼ਰ ਕਰੀਦੀ ਹੈ। ਉਸ ਤੋਂ ਬਾਅਦ ਜੇ ਉਹਨਾਂ ਵੀ ਨਹੀਂ ਤਾਂ ਸਕਾਰ ਰਿਵੀਜ਼ਨ ਕਰੀਦੀ ਹੈ। ਸਕਾਰ ਰਿਵੀਜ਼ਨ ਦੇ ਵਿੱਚ ਸਰਜੀਕਲੀ ਅਸੀਂ ਉਸ ਚੀਜ਼ ਨੂੰ ਐਕਸਾਈਜ਼ ਕਰਕੇ ਦੁਬਾਰਾ ਰੀਸੂਚਰ ਕਰੀਦਾ ਹੈ with the finest of the threads, ਜਿਹੜੇ ਵਾਲਾਂ ਤੋਂ ਪਤਲੇ ਥਰੈਡਸ ਹੈਗੇ ਆ ਸਾਡੇ, ਉਹ ਯੂਜ਼ ਕਰੀਦੇ। ਜਿਵੇਂ ਤੁਸੀਂ ਪੁੱਛ ਰਹੇ ਸੀਗੇ ਕਿ ਪਲਾਸਟਿਕ ਸਰਜਰੀ, ਪਲਾਸਟਿਕ ਇਹ ਥਰੈਡ ਜਿਹੜੇ ਅਸੀਂ ਯੂਜ਼ ਕਰਦੇ ਹਾਂ, this is also an art ਕਿ ਵੀ ਉਹਨਾਂ ਨੂੰ ਲਾਉਣਾ ਕਿੱਦਾਂ ਅਤੇ ਪਤਲੇ ਪਤਲੇ ਧਾਗੇ, ਐਂਡ ਉਹੀ ਰਿਜ਼ਲਟ ਦਿੰਦੇ ਆ ਜਿਹੜਾ ਸਕਾਰ ਆਉਣਾ। ਹੁਣ ਇੱਕ ਨਾਰਮਲ ਟਾਂਕਾ ਲੱਗਾ, ਇੱਕ ਪਲਾਸਟਿਕ ਸਰਜਨ ਦੇ ਟਾਂਕੇ ਲੱਗੇ, ਫਰਕ ਹੀ ਇਸ ਚੀਜ਼ ਦਾ ਆਉਣਾ ਦਿਖਣ ਦਾ ਇਹ ਵਾਲਾ।
ਜੀ। ਅੱਛਾ, ਜਿਹੜੀ ਤੁਸੀਂ ਸਰਜਰੀ ਕਰਦੇ ਹੋ ਜਦੋਂ, ਤਾਂ ਇਹਦੇ ਵਿੱਚ ਕੀ ਹੈ, ਪੇਸ਼ੈਂਟ ਨੂੰ ਕਿਹੜੀ ਕਿਹੜੀ ਚੀਜ਼ਾਂ ਧਿਆਨ ਰੱਖਣ ਦੀ ਲੋੜ ਹੈ ਪਹਿਲਾਂ ਜਾਂ ਬਾਅਦ ਦੇ ਵਿੱਚ?
ਦੇਖੋ, ਡਿਫਰੈਂਟ ਸਰਜਰੀਜ਼ ਦਾ ਡਿਫਰੈਂਟ ਡਿਫਰੈਂਟ ਪ੍ਰੀਕਾਸ਼ਨਸ ਹੁੰਦੀਆਂ ਨੇ ਪੋਸਟ ਪੋਸਟ ਆਪਰੇਟਿਵ। ਜਿਹੜੀ ਮੇਨ ਇੰਪੋਰਟੈਂਟ, ਜਿਹੜਾ ਲੈਟਸ ਸੇ ਆਪਾਂ ਸਕਾਰ ਦੀ ਹਲੇ ਗੱਲ ਕਰਕੇ, ਸਕਾਰ ਦੇ ਵਿੱਚ ਜਿਹੜਾ ਮੇਨ ਆਪਾਂ ਪਰਹੇਜ਼ ਰੱਖਣਾ ਹੁੰਦਾ, ਉਹ ਇਹੀ ਹੁੰਦਾ ਕਿ ਇੱਕ ਤਾਂ ਡਾਇਰੈਕਟ ਸਨਲਾਈਟ ਨੂੰ ਅਵੋਇਡ ਕਰਨਾ, either wear a cap, sunscreen ਲਾਉਣੀ ਆ।
Okay,
ਜਿਹੜੀਆਂ ਅਸੀਂ ਆਇੰਟਮੈਂਟਸ ਦਿੰਦੇ ਹਾਂ ਸਕਾਰ ਘਟਾਉਣ ਲਈ, ਉਹ ਕੰਟੀਨਿਊ ਕਰਨੀ ਆ। ਉਹ ਸਾਡੇ ਫੋਲੋ ਅਪ 'ਚ ਰਹਿਣਾ ਪਹਿਲਾਂ ਸਭ ਤੋਂ ਜ਼ਿਆਦਾ ਜ਼ਰੂਰੀ। ਕਈ ਮਰੀਜ਼ ਫੋਲੋ ਅਪ ਛੱਡ ਦਿੰਦੇ ਆ। ਫੋਲੋ ਅਪ 'ਚ ਰਹਿਣਾ, because when we will see, ਦੇਖਾਂਗੇ ਤਾਂ ਹੀ ਅਸੀਂ ਉਹਦੇ ਹਿਸਾਬ ਨਾਲ ਮੋਡੂਲੇਟ ਕਰਕੇ ਥੈਰੇਪੀ ਦੇ ਸਕਦੇ ਹਾਂ। ਫਿਰ ਅਕੋਰਡਿੰਗਲੀ ਉਹ ਕਰੀਮਸ ਜਿੱਦਾਂ ਹੁਣ ਛੇ ਤੋਂ ਅੱਠ ਮਹੀਨੇ ਲਾਉਣੀਆਂ ਹੁੰਦੀਆਂ, ਕਈ ਲੋਕ ਇੱਕ ਦੋ ਹਫ਼ਤੇ ਲਾ ਕੇ ਛੱਡ ਦਿੰਦੇ, ਉਹਨਾਂ ਨੂੰ ਲੱਗਦਾ ਕਿ ਵੀ ਹੋ ਗਿਆ। ਅਤੇ ਜੇ ਫੋਲੋ ਅਪ 'ਚ ਰਹਿੰਦੇ ਤਾਂ ਉਹਨਾਂ ਨੂੰ ਅਸੀਂ ਗਾਈਡ ਕਰਦੇ ਰਹਿੰਦੇ ਨਾਲ ਨਾਲ ਕਿ ਵੀ ਹਾਲੇ ਕੰਟੀਨਿਊਏਸ਼ਨ ਕਰਨੀ ਹੈ ਜਾਂ ਕੁਛ। These are the basic precautions for scars. ਹੁਣ for gynecomastia you have to wear pressure garment, ਜਿਹੜੇ ਅਸੀਂ ਪਾਈਦਾ ਗਾਰਮੈਂਟ, ਉਹ ਪਾ ਕੇ ਰੱਖਣਾ ਘੱਟੋ ਘੱਟ ਵਨ ਮੰਥ ਅਸੀਂ ਪਵਾਈਦਾ, ਠੀਕ ਹੈ ਜੀ।
ਓਕੇ।
ਅਤੇ ਬਾਕੀ ਜਿਵੇਂ ਜਿਵੇਂ ਜੋ ਮਸਾਜਿਸ ਦੱਸਣੀਆਂ, ਗਾਈਡ ਕਰਨਾ, ਉਹ ਸਾਰਾ ਕੁਛ, those are the things, precautions for, ਮਤਲਬ each and every surgery has different set of precautions. ਸਾਨੂੰ ਉਹ ਨਾਲ ਨਾਲ ਅਸੀਂ ਸਾਰੇ ਪੇਸ਼ੈਂਟ ਨੂੰ ਗਾਈਡ ਕਰ ਦਈਦਾ ਉਹਦੇ ਕੋਲ।
ਤੁਸੀਂ ਹੁਣੇ ਲਿਪੋਸਕਸ਼ਨ ਦੀ ਗੱਲ ਕੀਤੀ ਸੀ, ਜਾਂ ਫਿਰ ਜਿਵੇਂ ਤੁਸੀਂ ਹੁਣ ਆਈਜ਼ ਦੇ ਉੱਪਰ ਨੀਚੇ ਬੈਗਸ ਜਿਹੜੇ ਨੇ ਰਿਮੂਵ ਕਰਦੇ ਹੋ, ਤਾਂ ਇਹਦੇ ਵਿੱਚ ਬੇਸਿਕਲੀ ਤੁਸੀਂ ਫੈਟਸ ਨੂੰ ਕੱਢਤਾ ਅੰਦਰੋਂ ਦੀ, ਜਿਹੜਾ ਹੈ ਬਾਡੀ ਦੇ ਵਿੱਚੋਂ ਨਿਕਾਲਤਾ, ਪਰ ਜਿਹੜੇ ਗਲੈਂਡਸ ਜਾਂ ਜਿਹੜੀਆਂ ਉਹ ਵਾਲੇ ਔਰਗਨਸ ਜਿਹੜੇ ਉਹ ਫੈਟ ਪ੍ਰੋਡਿਊਸ ਕਰ ਰਹੇ ਨੇਗੇ, ਉਹਨਾਂ ਦੇ ਉੱਪਰ ਕੋਈ ਅਸਰ ਨਹੀਂ ਹੋਇਆ, ਉਹ ਉਸੇ ਤਰੀਕੇ ਨਾਲ ਕਰਦੇ ਰਹਿੰਦੇ ਨੇ, ਉਹਦਾ ਕੋਈ ਇਫੈਕਟ ਤਾਂ ਨਹੀਂ ਪੈਂਦਾ ਫਿਰ?
ਨਹੀਂ ਨਹੀਂ, ਫੈਟ ਪ੍ਰੋਡਿਊਸ ਨਹੀਂ ਹੋਣਾ ਇੱਥੇ। ਇਹ ਫੈਟ ਬੈਗਸ ਹੁੰਦੇ ਆ। ਇਹਨਾਂ ਨੂੰ ਇਹ ਨਹੀਂ ਹੈਗਾ ਕਿ ਅਸੀਂ ਪੂਰਾ ਹੀ ਹੋਲੋ ਕਰਤਾ। ਅਸੀਂ ਜਿਹੜੇ ਪ੍ਰੋਜੈਕਟਡ ਪਾਰਟ ਆ, ਉਹਨਾਂ ਨੂੰ ਉਨਾ ਟ੍ਰਿਮ ਕਰੀਦਾ ਕਿ ਵੀ ਬਾਕੀ ਜਿਹੜਾ ਥੱਲੜਾ ਪਾਸਾ ਹੈ ਉਹ ਹੈਗਾ ਹੀ ਹੈ, ਅਤੇ ਉੱਪਰੋਂ ਸਕਿਨ ਨੂੰ ਅਸੀਂ ਫਿਰ ਜਿਹੜੀ ਐਕਸਟਰਾ ਉਹਨੂੰ ਅਸੀਂ ਕੱਟ ਆਊਟ ਕਰਕੇ ਅਸੀਂ ਰੀਸੂਚਰ ਕਰ ਦਈਦਾ, ਡਰੇਪ ਕਰ ਦਈਦਾ ਉਸ ਹਿਸਾਬ ਨਾਲ ਕਿ ਉਹ ਇੱਕ ਯੂਥਫੁਲ ਜਿਹੀ ਅਪੀਅਰੈਂਸ ਆ ਜਾਏ, ਟਾਈਟਨੈਸ ਆਫ ਸਕਿਨ the appearance ਆ ਜਾਏ, ਉਹ ਵਾਲੀ ਹੁੰਦੀ ਹੈ। ਇਹਨਾਂ ਨਾਲ ਉਹ ਨਹੀਂ ਹੈ ਕਿ ਵੀ ਫੈਟ ਦੁਬਾਰਾ ਅੰਦਰ ਬਣੀ ਜਾਣਾ ਜਾਂ ਉਹਨੇ ਫੁੱਲੀ ਜਾਣਾ, ਉਹ ਨਹੀਂ ਹੋਏਗਾ।
ਹਾਂਜੀ।
ਇਸ ਤੋਂ ਬਾਅਦ ਜੇ ਗੱਲ ਕਰੀਏ ਸਰ ਕਿ ਇਸੇ ਦੇ ਵਿੱਚ ਹੀ ਇੱਕ ਚੀਜ਼ ਹੋਰ ਆਉਂਦੀ ਹੈ ਜਿਹੜੀ ਮੇਲਸ ਨੂੰ ਬੜੀ ਵਾਰੀ ਪ੍ਰੋਬਲਮ ਆਉਂਦੀ ਹੈ। ਕਈ ਵਾਰੀ ਕਈਆਂ ਦੇ ਨਾ ਬੀਅਰਡ ਨਹੀਂ ਹੁੰਦੀ ਜਾਂ ਕਈ ਵਾਰੀ ਕਈਆਂ ਦੇ ਸਿਰ ਦੇ ਜਿਹੜੇ ਆ ਵਾਲ ਨੇ ਉਹ ਨਹੀਂ ਆਉਂਦੇ ਹੈਗੇ।
ਜੀ
ਬੜੇ ਲੋਕ ਜਿਹੜਾ ਹੈ ਇਸ ਚੀਜ਼ ਤੋਂ ਵੀ ਜਿਹੜਾ ਉਹ ਕਰਦੇ ਨੇਗੇ। ਤੁਸੀਂ ਉਹਦਾ ਵੀ ਕੋਈ ਟਰੀਟਮੈਂਟ ਕਰਦੇ ਹੋ?
ਜੀ ਇੱਥੇ ਅਸੀਂ ਹੇਅਰ ਟ੍ਰਾਂਸਪਲਾਂਟ ਕਰਦੇ ਹਾਂ, ਬੀਅਰਡ ਟ੍ਰਾਂਸਪਲਾਂਟ ਵੀ ਕਰਦੇ ਹਾਂ। Everything is being done over here. ਜਿਵੇਂ ਕਿ ਸਾਡੇ ਕੋਲ ਮੇਲ ਪੋਪੂਲੇਸ਼ਨ ਹੈ, ਸਪੈਸ਼ਲੀ ਜਿਨ੍ਹਾਂ ਦੀ ਹਿਸਟਰੀ ਹੈ, ਜਿਨ੍ਹਾਂ ਦੇ ਪੇਰੈਂਟਸ ਦੇ ਵਿੱਚ ਫਾਦਰ ਨੂੰ ਵੀ ਹੈ ਜਾਂ ਗ੍ਰੈਂਡਫਾਦਰ ਨੂੰ ਵੀ ਹੈ ਬੋਲਡਨੈਸ ਦੀ ਹਿਸਟਰੀ, ਉਹਨਾਂ ਦੇ ਵਿੱਚ ਜੈਨੇਟਿਕਲੀ ਆਉਂਦੀ ਹੈ ਹੇਅਰ, ਜਿਹੜੀ ਹੇਅਰ ਲਾਸ ਹੁੰਦਾ ਹੈ। ਅਤੇ ਜਨਰਲੀ ਉਹ in their mid twenties ਔਰ ਅਰਲੀ ਥਰਟੀਜ਼ ਉਹਨਾਂ ਨੂੰ ਬਾਲਡਨੈਸ ਸਟਾਰਟ ਹੋ ਜਾਂਦੀ ਹੈ, ਤਾਂ ਉਹ ਕੰਸਰਨ ਆਉਂਦੇ ਆ ਸਾਡੇ ਕੋਲ ਕਾਫੀ। ਤਾਂ ਅਸੀਂ ਉਹਨਾਂ ਨੂੰ ਆਪਸ਼ਨਸ ਜਿਹੜੀਆਂ ਹੁੰਦੀਆਂ ਸਾਰੀਆਂ ਅਸੀਂ ਦੇਈਦੀਆਂ ਨੇ। ਜਿਨ੍ਹਾਂ ਦੇ ਵਿੱਚ ਹੇਅਰ ਫਾਲ ਹਲੇ ਇੱਕ ਲੈਵਲ ਤੱਕ ਹੁੰਦਾ ਅਤੇ ਜ਼ਿਆਦਾ ਵਾਲ ਹਲੇ ਉਹਨਾਂ ਦੀ ਪਿੱਛੇ ਤੱਕ ਨਹੀਂ ਗਏ ਹੁੰਦੇ, ਤਾਂ ਉਹਦੇ ਵਿੱਚ ਅਸੀਂ ਉਹਨਾਂ ਨੂੰ ਡਿਫਰੈਂਟ ਆਪਸ਼ਨਸ ਦਿੰਦੇ, ਜਿਵੇਂ ਪੀ ਆਰ ਪੀ ਹੁੰਦੀ ਆ, ਇੰਜੈਕਸ਼ਨਸ ਲੱਗਦੇ ਆ, ਨਾਲ ਹੋਰ ਜਿਹੜੀਆਂ ਓਰਲ ਥੈਰੇਪੀਜ਼ ਆ ਉਹ ਦੇ ਕੇ ਉਹਨਾਂ ਦੇ ਐਟਲੀਸਟ ਜਿਹੜੇ ਵਾਲ ਦੀ ਜਿਸ ਲੈਵਲ ਤੱਕ ਹੈਗੇ ਉਹਨਾਂ ਨੂੰ ਅਸੀਂ ਉੱਥੇ ਤੱਕ ਹੀ ਰੋਕ ਲਈਦਾ ਕਿ ਉੱਥੋਂ ਜ਼ਿਆਦਾ ਨਾ ਝੜਨ। ਅਤੇ ਉਸ ਤੋਂ ਇਲਾਵਾ ਜਿਨ੍ਹਾਂ ਦੇ ਕਾਫੀ ਜ਼ਿਆਦਾ ਲੋਸ ਹੋ ਚੁੱਕਾ ਹੇਅਰ, ਉਹਨਾਂ ਦੇ ਵਿੱਚ ਅਸੀਂ ਹੇਅਰ ਟਰਾਂਸਪਲਾਂਟ ਕਰੀਦਾ। ਹੇਅਰ ਟਰਾਂਸਪਲਾਂਟ ਬੇਸਿਕਲੀ ਅਸੀਂ ਇੱਥੇ ਐਫ ਯੂ ਈ ਟੈਕਨੀਕ ਨਾਲ ਕਰੀਦਾ, ਫੋਲੀਕੂਲਰ ਯੂਨਿਟ ਐਕਸਟ੍ਰੈਕਸ਼ਨ। ਬੇਸਿਕਲੀ ਇਹਦੇ ਵਿੱਚ ਕੀ ਹੈ, ਅਸੀਂ ਪਿੱਛੋਂ ਇਸ ਏਰੀਆ 'ਚੋਂ, ਡੋਨਰ ਏਰੀਆ 'ਚੋਂ ਵਾਲ ਲਈਦੇ ਨੇ ਫੋਲੀਕਲਸ, ਅਤੇ ਉਹ ਅਸੀਂ ਅੱਗੇ ਇੰਪਲਾਂਟ ਕਰ ਦਈਦੇ ਆ ਜਿੱਥੇ ਜਿੱਥੇ ਏਰੀਆ ਦੇ ਵਿੱਚ ਇਹ ਬੋਲਡਨੈਸ ਹੈਗੀ ਹੈ। Accordingly for the beard also, beard ਦੇ ਵਿੱਚ ਬੀਅਰਡ ਜਨਰਲੀ ਕਈਆਂ ਦੇ ਐਕਸੀਡੈਂਟ ਹੋ ਗਿਆ ਜਾਂ ਕੁਛ ਹੋ ਗਿਆ, ਉਹਨਾਂ ਦੇ ਸਕਾਰ ਆ, ਸਕਾਰ ਕਰਕੇ ਲੋਸ ਹੋ ਗਿਆ ਹੇਅਰ ਦਾ, ਅਸੀਂ ਉਹ ਸਕਾਰ ਵੀ ਕਵ ਕਵਰ ਹੋ ਜਾਂਦਾ ਉਹਦੇ ਵਿੱਚ, ਅਤੇ ਨਾਲ ਅਸੀਂ ਉਹ ਬੀਅਰਡ ਦੀ ਵੀ ਉਸ ਹਿਸਾਬ ਨਾਲ ਫੋਰਮ ਬਣਾ ਦਈਦੀ ਹੈ, ਤਾਂ ਉਹ ਕੋਸਮੈਟਿਕਲੀ it ਇੰਪਰੂਵਸ।
ਹਾਂਜੀ ਹਾਂਜੀ।
ਇੱਕ ਇਹ ਹੋ ਗਿਆ। ਕਈਆਂ ਦੇ ਜਿਹਨਾਂ ਦੇ ਬੀਅਰਡ ਨਹੀਂ ਹੈਗੀ, ਉਹਨਾਂ ਦੇ ਅਸੀਂ ਬੀਅਰਡ ਟਰਾਂਸਪਲਾਂਟ ਕਰ ਦਈਦੀ ਉਸ ਹਿਸਾਬ ਨਾਲ, ਤਾਂ ਕਿ ਉਹ ਨੈਚੁਰਲ ਨੈਚੁਰਲ ਵੇ ਦੇ ਵਿੱਚ ਰਿਜ਼ਲਟ ਪ੍ਰੋਜੈਕਟ ਹੋਵੇ, ਇਹ ਨਾ ਹੋਵੇ ਕਿ ਦੇਖ ਕੇ ਲੱਗੇ ਕਿ ਅਨਨੈਚੁਰਲ ਕੋਈ ਵਾਲ ਲਵਾਏ ਹੋਏ ਆ। ਉਸ ਹਿਸਾਬ ਨਾਲ ਕਰੀਦਾ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਕਿ ਕਈਆਂ ਦੇ ਜੈਨੇਟਿਕਲੀ ਪ੍ਰੋਬਲਮ ਹੁੰਦੀ ਹੈ, ਤੁਹਾਡੇ ਕੋਲ ਇੱਕ ਵਾਰੀ ਕਿਸੇ ਨੇ ਆ ਕੇ ਟਰੀਟਮੈਂਟ ਲੈ ਲਿਆ, ਉਹ ਠੀਕ ਹੋ ਗਿਆ, ਤਾਂ ਕੀ ਉਹ ਜੀਨਸ ਦੇ ਵਿੱਚ ਅੱਗੇ ਟਰਾਂਸਫਰ ਹੁੰਦਾ ਜਾਂ ਅਗਲੇ ਉਹਨਾਂ ਦੇ ਬੱਚਿਆਂ ਦੇ ਵਿੱਚ ਸੇਮ ਪ੍ਰੋਬਲਮ ਕੰਟੀਨਿਊ ਰਹੂਗੀ?
ਸੀ ਬੱਚਿਆਂ ਦੇ ਵਿੱਚ ਤਾਂ ਆ ਆ ਸਕਦੀ ਹੈ, because ਇਹ ਜੈਨੇਟਿਕਸ ਹੈ, ਇਹ ਬਾਡੀ ਦੇ ਬਲੱਡ ਲੈਵਲ ਜਿਹੜਾ genes level, genetic level, D N A level, ਉਹ 'ਚੋਂ ਟਰਾਂਸਫਰ ਹੋ ਰਿਹਾ।
ਓਕੇ
ਉਹ father to father, son to son, mother to mother, mother to sorry father to son, mother to son, ਇੱਦਾਂ ਜਾਣੇ ਜਾਣੇ ਆ ਉਹ।
okay ਓਕੇ
ਬਟ ਜਿਹੜੇ ਆਪਣੇ ਆਹ ਵਾਲ ਹੁੰਦੇ ਪਿੱਛੇ, ਇਹ ਡੀ ਐਚ ਟੀ ਡਾਈਹਾਈਡਰੋਟੈਸਟੋਸਟਰੋਨ ਹੁੰਦਾ, ਜਿਹੜੇ ਆਪਣੇ ਆਕਸੀਪੀਟਲ ਰੀਜਨ ਕਹਿੰਦੇ ਇਹਨੂੰ ਅਸੀਂ, ਇਹਦੇ ਜਿਹੜੇ ਵਾਲ ਹੁੰਦੇ ਆ, these are generally resistant to the D H T. Dihydrotestosterone ਹੁੰਦਾ ਜਿਹੜਾ ਟੈਸਟੋਸਟਰੋਨ ਦੀ ਐਕਟਿਵ ਫਾਰਮ ਹੁੰਦੀ ਹੈ, ਜਿਹੜਾ ਜ਼ਿਆਦਾ ਹੋ ਜਾਂਦਾ ਉਹ ਵਾਲ ਝੜਦੇ ਆ ਉਹਨਾਂ ਦੇ। ਅਤੇ ਜਦੋਂ ਇਹ ਅਸੀਂ ਡੀ ਐਚ ਟੀ ਲੈਵਲ ਨੂੰ ਰੈਜ਼ਿਸਟੈਂਟ ਵਾਲ ਅੱਗੇ ਲਾਉਂਦੇ ਹਾਂ ਤਾਂ ਇਹਨਾਂ ਦੇ ਲੋਸਸ ਘੱਟ ਹੁੰਦੇ, ਅਤੇ ਇਸ ਕਰਕੇ ਇਹ ਟਿਕੇ ਰਹਿ ਜਾਂਦੇ ਆ ਲੌਂਗ ਟਰਮ।
ਓਕੇ,
ਜਿਹਨਾਂ ਦੇ ਆਪਾਂ ਹੇਅਰ ਟ੍ਰਾਂਸਪਲਾਂਟ ਕੀਤੇ, if they take proper precautions as they are advised, take P R P sessions, ਤਾਂ ਉਹ ਲੌਂਗ ਟਰਮ ਇਹਨਾਂ ਦੇ ਸਾਡੇ ਕੋਲ patient long term follow up as long as ten to fifteen years ਵਾਲੇ ਵੀ ਹੈਗੇ ਆ, ਜਿਹਨਾਂ ਦੇ ਵਿੱਚ ਚੱਲਦੇ ਪਏ ਆ ਵਾਲ।
ਠੀਕ ਹੈ।
ਆਪਾਂ ਗੱਲ ਕੀਤੀ ਹੁਣੇ ਕਿ ਕਈ ਵਾਰੀ ਕਈਆਂ ਦੇ ਸਕਾਰਸ ਵਗੈਰਾ ਆ ਜਾਂਦੇ ਨੇਗੇ। ਕਈ ਵਾਰੀ ਇਦਾਂ ਦੇ ਪੇਸ਼ੈਂਟ ਹੁੰਦੇ ਨੇ ਜਿਨ੍ਹਾਂ ਦੇ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਇਦਾਂ ਦਾ ਟਰਾਮਾ ਹੋਇਆ ਕਿ ਉਹਨਾਂ ਦਾ ਬਰਨ ਹੋ ਗਿਆ ਬਹੁਤ ਸਵੀਅਰ ਲੈਵਲ ਤੇ, ਜਾਂ ਫਿਰ ਉਹਨਾਂ ਦੇ ਫੇਸ ਦਾ ਕੋਈ ਜਿਹੜਾ ਹੈ ਪੋਰਸ਼ਨ ਕੱਟ ਆਊਟ ਹੋ ਗਿਆ, ਕੁਝ ਹੋ ਗਿਆ, ਫਿਰ ਉਹ ਠੀਕ ਤੁਸੀਂ ਉਹ ਕਿਸ ਤਰੀਕੇ ਨਾਲ ਕਰਦੇ ਹੋ?
ਜੀ ਜੀ ਦੇਖੋ, ਜਿਹੜਾ ਪੋਸਟ ਬਰਨ ਕੰਟਰੈਕਚਰ ਕਹਿੰਦੇ ਹਾਂ ਅਸੀਂ, ਸਾਡੇ ਕੋਲ ਕਾਫੀ ਕਾਮਨਲੀ ਕੇਸਿਸ ਆਉਂਦੇ ਪੋਸਟ ਬਰਨ ਕੰਟਰੈਕਚਰ। ਕੋਈ ਜਲ ਗਿਆ, ਜਲ ਕੇ ਕੀ ਹੁੰਦਾ ਕਿ ਉਸ ਉਹ ਟਿਸ਼ੂ, ਜਿਹੜੀ ਸਕਿਨ ਜਲ ਗਈ ਆ, ਉਹ ਖਤਮ ਹੋ ਗਿਆ ਇੱਕ ਤਰੀਕੇ ਨਾਲ। ਹੁਣ ਬਾਡੀ ਨੇ ਹੀਲ ਕਰਨਾ ਉਹਨੂੰ। ਬਾਡੀ ਹੀਲ ਕਰਦੀ ਬਾਏ ਸੈਕੰਡਰੀ ਕੰਟਰੈਕਸ਼ਨ, ਜਿਹੜੀ ਆਪਾਂ ਪੱਟੀਆਂ ਨਾਲ ਕਰਦੇ ਰਹਿੰਦੇ ਹਾਂ ਜਾਂ ਕੋਈ ਬਾਹਰ ਜਦ ਕਰਾਉਂਦੇ ਰਹਿੰਦੇ। ਉਹਦੇ ਵਿੱਚ ਪ੍ਰੋਪਰ ਕੇਅਰ ਜਦ ਨਹੀਂ ਹੁੰਦੀ ਤਾਂ ਕੀ ਹੁੰਦਾ ਹੈ ਕਿ ਜਿੱਦਾਂ ਸਪਲਿੰਟੇਜ ਨਹੀਂ ਜਾਂ ਕੁਛ, ਤਾਂ ਉਹ ਕੀ ਆ, ਟਿਸ਼ੂ ਕੰਟਰੈਕਟ ਹੁੰਦਾ ਰਹਿੰਦਾ। ਹੁਣ ਬਾਂਹ ਆ ਗਈ ਜਾਂ ਨੈਕ ਆ ਗਈ, ਇੱਦਾਂ ਆਕੜ ਜਾਂਦੀ ਬਾਂਹ, ਇੱਦਾਂ ਆਕੜ ਜਾਂਦੀ, ਉਹ ਆਪਣੀ ਪ੍ਰੋਪਰ ਫੰਕਸ਼ਨ ਨਹੀਂ ਕਰ ਪਾਉਂਦੇ, ਐਕਸਟੈਂਡ ਨਹੀਂ ਕਰ ਪਾ ਰਹੇ, ਨੈਕ ਨੂੰ ਐਕਸਟੈਂਡ ਨਹੀਂ ਕਰ ਪਾ ਰਹੇ।
ਹੂੰ ਹੂੰ ਹੂੰ
ਤਾਂ ਉਹ ਉਹਦੇ ਵਿੱਚ ਅਸੀਂ ਕੰਟਰੈਕਚਰ ਰਿਲੀਜ਼ ਕਰੀਦਾ। ਇਹ ਕੰਟਰੈਕਚਰ ਰਿਲੀਜ਼ ਕਰਕੇ ਅਸੀਂ ਸਕਿਨ ਗ੍ਰਾਫਟ ਕਰੀਦਾ। ਉਹ ਅਸੀਂ ਇੱਥੇ properly burn care proper management ਨਾਲ ਕਰਦੇ ਹਾਂ। ਉਸ ਤੋਂ ਇਲਾਵਾ ਸਾਡੇ ਕੋਲ ਇੱਥੇ ਟਰੋਮਾ ਦੇ ਕੇਸਿਸ ਕਾਫੀ ਆਉਂਦੇ ਨੇ। ਟਰੋਮਾ ਦੇ ਵਿੱਚ ਜਿਵੇਂ ਕਿ ਕੋਈ ਹੱਥ ਦੀ ਉਂਗਲੀ ਕੱਟੀ ਹੋਈ ਆ ਗਈ ਜਾਂ ਕੋਈ ਇੱਥੋਂ ਖੂਨ ਦੀ ਨਸਾਂ ਜਾਂ ਤਣੇ ਜਿਹੜੇ ਉਂਗਲ ਨੂੰ ਮੂਵ ਕਰਦੇ, ਖੂਨ ਦੀ ਨਸਾਂ ਦੇ ਵਿੱਚ ਜਿਵੇਂ ਇੱਥੇ ਰਿਸਟ 'ਤੇ ਸਾਡੀ ਦੋ ਖੂਨ ਦੀ ਮੇਨ ਸਪਲਾਈ ਵਾਲੀ ਨਸਾਂ ਹੁੰਦੀਆਂ, ਰੇਡੀਅਲ ਅਤੇ ਅਲਨਰ ਆਰਟਰੀ, ਇਹ ਕੱਟ ਜਾਂਦੀਆਂ ਨੇ ਮੋਸਟ ਪ੍ਰੋਬਬਲੀ। ਕਈ ਵਾਰ ਇੱਦਾਂ ਹੁੰਦਾ ਕਿ ਵੀ ਕੱਚ ਲੱਗ ਗਿਆ, ਕੱਟ ਗਿਆ। ਕਈ ਵਾਰ ਕਿਸੇ ਨੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰਤਾ, ਉਹ 'ਤੇ ਕੱਟ ਗਿਆ। ਕਈ ਵਾਰ ਐਕਸੀਡੈਂਟ 'ਚ ਕੱਟ ਗਿਆ, ਤਾਂ ਉਹ ਰਿਪੇਅਰ ਕਰੀਦਾ। ਈਵਨ ਇੱਥੇ ਇਹ ਬ੍ਰੇਕੀਅਲ ਆਰਟਰੀ ਆਉਂਦੀ ਹੈ ਜਿਹੜੀ ਆਪਣੇ ਕਿਊਬਿਟਲ ਫੋਸਾ ਦੇ ਵਿੱਚ ਐਲਬੋ ਕੋਲੇ ਆਉਂਦੀ ਹੈ, ਇਹ ਵੀ repair plastic surgery. Even axillary artery ਹੈ, ਪਲਾਸਟਿਕ ਸਰਜਰੀ ਡਿਪਾਰਟਮੈਂਟ ਦੇ ਅਸੀਂ ਰਿਪੇਅਰ ਕਰਦੇ ਹਾਂ ਸਾਰਾ। ਅਤੇ ਇੱਦਾਂ ਹੀ ਅਸੀਂ ਲੱਤ ਦੇ ਵਿੱਚ ਪੋਪਲੀਟੀਅਲ ਆਰਟਰੀ, ਫੈਮਰਲ ਆਰਟਰੀ, ਥੱਲੇ anterior tibial, posterior tibial artery ਜੇ ਕੋਈ ਵੀ ਕੱਟੀ ਹੋਵੇ, ਇਹਦਾ ਅਸੀਂ ਆਪਰੇਟ ਕਰਦੇ ਹਾਂ। ਅਤੇ ਤਣੇ ਜਿਹੜੇ ਉਂਗਲਾਂ ਨੂੰ ਮੂਵ ਕਰਦੇ ਆ, ਇਹਦੀ ਰਿਪੇਅਰ ਕਰਦੇ ਹਾਂ। ਨਸਾਂ ਜਿਹੜੀਆਂ ਸੈਂਸੇਸ਼ਨ ਵਾਲੀਆਂ ਹੁੰਦੀਆਂ ਨੇ, ਜਿੱਦਾਂ ਹਾਂ ਹੁਣ ਆਪਾਂ ਨੂੰ ਹੱਥ ਲਾਇਆਂ ਦਾ ਪਤਾ ਲੱਗਦਾ ਪਿਆ, ਨਰਵਸ ਕਹਿੰਦੇ ਇਹਨੂੰ ਅਸੀਂ, ਇਹਨਾਂ ਦੀ ਰਿਪੇਅਰ ਕਰਦੇ ਹਾਂ।
ਹਾਂਜੀ ਹਾਂਜੀ ਓਕੇ।
ਕਈ ਵਾਰ ਸੱਟ ਲੱਗ ਜਾਂਦੀ ਹੈ, ਉੱਪਰੋਂ ਉਹਨਾਂ ਨੂੰ ਲੱਗਦਾ ਕਿ ਵੀ ਕੁਛ ਨਹੀਂ ਹੈਗਾ, ਪਰ ਅੰਦਰੋਂ ਉਹ ਕੱਟ ਹੋ ਜਾਂਦੀ ਹੈ ਨਸ। ਤਾਂ ਸਾਡੇ ਕੋਲ ਕਈ ਵਾਰ ਡਿਲੇਡ ਪ੍ਰੈਜੈਂਟੇਸ਼ਨ, ਇੱਕ ਮਹੀਨੇ ਬਾਅਦ ਪੇਸ਼ੈਂਟ ਆਉਂਦਾ ਕਿ ਵੀ ਮੈਨੂੰ ਪਤਾ ਨਹੀਂ ਲੱਗ ਰਿਹਾ ਹੱਥ 'ਤੇ, ਜਾਂ ਕਈਆਂ ਦੀ ਉਂਗਲੀਆਂ ਇੱਦਾਂ ਮੁੜੀਆਂ ਆ ਜਾਂਦੀਆਂ, ਅਲਨਰ ਕਲੋ ਹੈਂਡ ਹੋ ਗਿਆ ਜਾਂ ਕੁਛ।
ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਫਿਰ ਅਸੀਂ ਸਪੈਸੀਫਿਕਲੀ ਐਕਸਪਲੋਰ ਕਰਕੇ ਨਰਵਜ਼ ਨੂੰ ਕੱਢ ਕੇ ਉਹ ਰਿਪੇਅਰ ਕਰੀਦਾ ਉਸ ਹਿਸਾਬ ਨਾਲ।
ਇਸ ਤੋਂ ਬਾਅਦ ਸਰ ਇੱਕ ਲਾਸਟ 'ਤੇ ਨਾ ਆਪਾਂ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ ਨਾ, ਲੈਗਸ ਦੇ ਵਿੱਚ ਕਹਿੰਦੇ ਵੇਨਸ ਬਹੁਤ ਜ਼ਿਆਦਾ ਉਹ ਗ੍ਰੀਨ ਕਲਰ ਦੀਆਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ, ਪੇਨ ਹੁੰਦੀ ਹੈ, ਉਹ ਵੈਰੀਕੋਸ ਵੇਨਸ ਸ਼ਾਇਦ ਉਹਨੂੰ ਕਹਿੰਦੇ ਨੇਗੇ, ਉਹ ਕੀ ਚੀਜ਼ ਹੈ, ਥੋੜ੍ਹੀ ਉਹਦੇ ਬਾਰੇ ਜ਼ਰੂਰ ਦੱਸੋ।
ਜੀ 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 ਜੀ। ਵੈਰੀਕੋਜ਼ ਵੇਨ ਬੇਸਿਕਲੀ ਕੀ ਹੈ, ਜਿੱਦਾਂ ਹੁਣ ਜ਼ਿਆਦਾ ਜਿਹਨਾਂ ਦਾ ਖੜ੍ਹੇ ਰਹਿਣ ਦਾ ਕੰਮ ਹੈ, ਸਪੋਜ਼ ਮੇਲਸ ਮੇਲ ਪੋਪੂਲੇਸ਼ਨ, ਜਿਵੇਂ ਕੋਈ ਬਾਰਬਰ ਹੋ ਗਿਆ ਜਾਂ ਕੋਈ ਮਿਲਟਰੀ 'ਚ ਹੋ ਗਿਆ, ਲੈਟਸ ਸੇ ਅਸੀਂ doctor ਹੋ ਗਏ, ਜ਼ਿਆਦਾ ਦੇਰ ਖੜ੍ਹਨਾ ਰਹਿੰਦਾ, ਜਾਂ ਕੋਈ ਹੋਰ ਪ੍ਰੋਫੈਸ਼ਨ ਹੋ ਗਿਆ ਜੇ ਜ਼ਿਆਦਾ ਖੜ੍ਹਾ ਰਹਿਣਾ ਪੈਂਦਾ। ਉਹਦੇ ਵਿੱਚ ਕੀ ਹੁੰਦਾ ਕਿ ਵੀ ਵੋਲਵਸ ਜਿਹੜੇ ਹੁੰਦੇ ਵੇਨ ਦੇ, ਵੇਨਸ ਜਿਹੜੀਆਂ ਹੁੰਦੀਆਂ ਕਿ ਗੰਦਾ ਖੂਨ ਜਿਹੜਾ ਹਾਰਟ ਵੱਲ ਲੈ ਕੇ ਆਉਂਦੀਆਂ ਨੇ। ਹੁਣ ਉਹ ਲੱਤਾਂ 'ਚੋਂ ਥੱਲੋਂ ਖੂਨ ਉੱਪਰ ਪੰਪ ਕਰਕੇ ਲੈ ਕੇ ਆਉਣਾ, ਜਦੋਂ ਅਸੀਂ ਜ਼ਿਆਦਾ ਦੇਰ ਖੜ੍ਹੇ ਰਹਿੰਦੇ ਹਾਂ ਜਾਂ ਕੁਛ, ਉਹ ਵੋਲਵਸ ਦੇ ਉੱਪਰ ਪ੍ਰੈਸ਼ਰ ਆਉਂਦਾ, ਕਿਉਂਕਿ ਬਲੱਡ ਗ੍ਰੈਵਿਟੀ ਦੀ ਪੁੱਲ ਨਾਲ ਥੱਲੇ ਹੁੰਦਾ ਅਤੇ ਉਸ ਉਹ ਪ੍ਰੈਸ਼ਰ ਨਾਲ ਜਦੋਂ ਉਹ ਵੋਲਵ ਖਰਾਬ ਹੁੰਦੇ ਆ, ਤਾਂ ਉਹਨਾਂ ਕੀ ਹੁੰਦਾ ਕਿ ਉਹ ਜਿਹੜਾ ਡੀਪ ਉਹਨਾਂ ਦਾ ਸੈੱਟ ਆਫ ਵੇਨ ਹੁੰਦਾ, ਉਹ 'ਚੋਂ ਵੀ ਬਲੱਡ ਉੱਪਰ ਆਉਣ ਲੱਗ ਪੈਂਦਾ, ਉਹ ਫੁੱਲ ਜਾਂਦੀਆਂ ਨੇ ਨਸਾਂ।
ਜੀ। ਓਕੇ।
ਉਹ ਨਸਾਂ ਜਦ ਫੁੱਲ ਜਾਂਦੀਆਂ ਨੇ, ਇੱਕ ਪ੍ਰੈਸ਼ਰ ਤੋਂ ਜ਼ਿਆਦਾ ਉਹ ਸਹਾਰ ਨਹੀਂ ਸਕਦੀਆਂ, ਅਤੇ ਉਹ ਜਦੋਂ ਫੁੱਲ ਕੇ ਉਹਦੇ ਵਿੱਚੋਂ ਫਿਰ ਥੋੜ੍ਹੀ ਥੋੜ੍ਹੀ ਛੋਟੀ ਛੋਟੀ ਮੂਰੀਆਂ ਹੋਣ ਲੱਗ ਪੈਂਦੀ, ਉਹ 'ਚੋਂ ਖੂਨ ਸਕਿਨ ਥੱਲੇ ਪੈਣ ਲੱਗ ਪੈਂਦਾ। ਉਹਨਾਂ ਨਾਲ ਕੀ ਹੈ, ਅਲਸਰੇਸ਼ਨ ਹੋ ਜਾਂਦੀ, ਜਿਹਨੂੰ ਆਪਾਂ ਕਰੋਨਿਕ ਵੀਨਸ ਅਲਸਰ ਕਹਿੰਦੇ। ਇਹ late stage of varicose vein ਦੇ ਵਿੱਚ ਆ ਜਾਂਦਾ। ਉਹਦੇ ਵਿੱਚ ਕੀ ਹੈ ਕਿ ਅਲਸਰੇਸ਼ਨ ਹੋ ਜਾਂਦੀ ਹੈ। ਆਪਾਂ ਫਿਰ ਉਹ ਅਲਸਰ ਟਰੀਟ ਕਰਦੇ ਰਹਿੰਦੇ ਹਾਂ, ਜਦ ਕਿ ਕਾਰਨ ਮੇਨ ਨਸਾਂ ਹੁੰਦੀਆਂ ਨੇ ਖੂਨ ਦਾ। ਅਤੇ ਫੀਮੇਲਸ ਦੇ ਵਿੱਚ ਇਹਦਾ ਕਾਮਨ ਕਾਜ਼ ਹੁੰਦਾ ਪੋਸਟ ਪ੍ਰੈਗਨੈਂਸੀ, ਡਿਊਰਿੰਗ ਪ੍ਰੈਗਨੈਂਸੀ ਜਾਂ ਪੋਸਟ weight gain ਹੁੰਦਾ, ਪ੍ਰੈਸ਼ਰ ਹੁੰਦਾ ਅਤੇ ਉਹ ਲੱਤਾਂ 'ਤੇ ਪ੍ਰੈਸ਼ਰ ਜ਼ਿਆਦਾ ਆਉਂਦਾ, ਉਹਨਾਂ ਨਾਲ ਉਹ ਵੈਰੀਕੋਜ਼ ਉਹਨਾਂ ਨੂੰ ਵੈਰੀਕੋਜ਼ ਡਿਵੈਲਪ ਹੋ ਜਾਂਦੀਆਂ ਵੇਨਸ। ਇਹਦਾ ਇਲਾਜ ਅਸੀਂ ਇੱਥੇ ਕਰੀਦਾ। ਸਾਡੇ ਕੋਲ ਮਤਲਬ ਟ੍ਰਡੀਸ਼ਨਲ ਮੈਥਡ ਵੀ ਹੈਗਾ ਜਿਹੜਾ ਅੱਜ ਕੱਲ੍ਹ ਕੋਈ ਨਹੀਂ ਫੋਲੋ ਕਰਦਾ। ਉਸ ਤੋਂ ਬਾਅਦ ਸੈਕਿੰਡ ਮੈਥਡ ਹੈਗਾ ਜਿਹੜਾ ਲੇਜ਼ਰ ਈ ਵੀ ਐਲ ਟੀ ਕਰਦੇ ਹਾਂ। ਉਹ ਅਸੀਂ ਕਾਮਨਲੀ ਇੱਥੇ ਸਭ ਤੋਂ ਜ਼ਿਆਦਾ ਫੋਲੋ ਉਹੀ ਹੁੰਦਾ ਈ ਵੀ ਐਲ ਟੀ। ਅਸੀਂ ਲੇਜ਼ਰ ਮਸ਼ੀਨ ਦੇ ਜਿਹੜਾ ਫਾਈਬਰ ਹੈਗਾ, ਉਹਦੇ ਨਾਲ ਅਸੀਂ ਪੂਰੀ ਵੇਨ ਨੂੰ ਅਬਲੇਟ ਕਰਦੇ ਆ ਦਈਦਾ, ਉਹ ਬੰਦ ਹੋ ਜਾਂਦੀ ਹੈ ਪੂਰੀ ਵੇਨ, ਅਤੇ ਛੋਟੇ ਛੋਟੇ ਪਰਫੋਰੇਟਰਸ ਆ, ਉਹਨਾਂ ਨੂੰ ਅਸੀਂ ਬੰਨ੍ਹ ਦਈਦਾ। ਤੀਸਰਾ ਆਉਂਦਾ ਸਾਡੇ ਕੋਲ ਜਿਹੜਾ ਵੀਨਾ ਸੀਲ ਹੈ। ਵੀਨਾ ਸੀਲ ਕੀ ਹੈ? ਗਲੂ ਫਿਕਸੇਸ਼ਨ ਹੈ। ਉਹ ਵੀ ਇੱਥੇ ਅਵੇਲੇਬਲ ਹੈ ਟਰੀਟਮੈਂਟ। ਉਹਦੇ ਵਿੱਚ ਕੀ ਹੈ ਕਿ ਅਸੀਂ ਗਲੂ ਪਾ ਦਈਦੀ ਹੈ rather than laser, we glue it. ਉਹ ਗਲੂ ਕੀ ਹੈ, ਪਿੱਛੋਂ ਇੱਦਾਂ ਸੀਲ ਕਰਦੀ ਜਾਂਦੀ ਹੈ ਉਹਨੂੰ, ਵੇਨ ਨੂੰ, ਉਹ ਵੀ ਬੰਦ ਹੋ ਜਾਂਦੀ, ਕੋਲੈਪਸ ਹੋ ਜਾਂਦੀ ਹੈ। ਸੋ ਇਹ ਵੀ ਦੋਨੋਂ ਜਿਹੜੇ ਟਰੀਟਮੈਂਟਸ ਹੈ, these are the latest treatments being used in varicose vein. Varicose vein ਦੀ ਇੱਕ ਜਿਹੜੀ ਇਹ ਹੈਗੀ ਹੈ ਕਿ ਇਹਦੇ ਵਿੱਚ ਪਰਹੇਜ਼ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ। ਆਪਰੇਟ ਕਰਤਾ, ਆਪਰੇਟ ਤੋਂ ਬਾਅਦ ਵੀ ਪਰਹੇਜ਼ ਜ਼ਰੂਰੀ ਹੈ। ਪਰਹੇਜ਼ ਦੇ ਵਿੱਚ ਕੀ ਹੈ ਕਿ ਲੱਤਾਂ ਉੱਚੀਆਂ ਰੱਖਣੀਆਂ, ਸੌਣ ਲੱਗੇ ਪਿੱਲੋ ਰੱਖੋ ਥੱਲੇ, ਜ਼ਿਆਦਾ ਦੇਰ ਖੜ੍ਹੇ ਨਹੀਂ ਹੋਣਾ, ਬੈਠਣਾ ਵੀ ਹੈ ਤਾਂ ਮੂਹਰੇ ਸਟੂਲ ਰੱਖ ਲਓ, ਲੱਤਾਂ ਥੋੜ੍ਹੀਆਂ ਉੱਚੀ ਸਾਈਡ ਤੋਂ ਰੱਖੋ ਤਾਂ ਕਿ ਤੁਸੀਂ ਜਿਹੜਾ ਰਿਟਰਨ ਹੈ ਜਿਹੜਾ ਉੱਪਰ ਨੂੰ ਆਉਂਦਾ ਰਹੇ।
ਪ੍ਰੈਸ਼ਰ ਨਾ ਦੁਬਾਰਾ ਪਵੇ ਉਹਤੇ।
ਇਹ ਇਹ ਬੇਸਿਕ ਪ੍ਰੀਕਾਸ਼ਨਸ ਨੇ।
ਸਰ, ਇਸੇ ਦੇ ਵਿੱਚ ਹੀ ਨਾ ਇੱਕ ਮੇਰੇ ਮਾਈਂਡ ਦੇ ਵਿੱਚ ਹੁਣੇ ਆਇਆ ਕਿ ਅੱਜ ਕੱਲ੍ਹ ਨਾ ਬੜੀ ਪ੍ਰੋਬਲਮ ਹੈਗੀ ਆ ਪਾਈਲਸ ਦੀ, ਕਿ ਉਹਦਾ ਵੀ ਕੋਈ ਟਰੀਟਮੈਂਟ ਜਿਹੜਾ ਹੁੰਦਾ ਇੱਥੇ?
ਪਾਇਲਸ ਦਾ ਹੁੰਦਾ, ਉਹ different department, general surgery departments ਹੁੰਦਾ।
okay ਓਕੇ।
ਉਹ ਉਹ ਵੀ ਇੱਥੇ ਲੇਜ਼ਰ ਦੇ ਨਾਲ ਹੀ ਹੁੰਦਾ ਹੈ। ਪਾਇਲਸ ਵੀ ਲੇਜ਼ਰ ਨਾਲ ਕਰਦੇ ਆ, ਇੱਕ ਫਿਸਚੂਲਾਜ਼ ਆਉਂਦੇ ਆ, ਉਹ ਵੀ ਲੇਜ਼ਰ ਨਾਲ ਇੱਥੇ ਕਰਦੇ। ਮਤਲਬ all the latest techniques are being used here for every surgery.
ਅੱਜ ਕੱਲ੍ਹ ਨਾ ਮੁੰਡਿਆਂ ਨੂੰ ਬੜਾ ਸ਼ੌਂਕ ਹੈ, ਮੁੰਡਿਆਂ ਨੂੰ, ਕੁੜੀਆਂ ਨੂੰ, ਯੰਗਸਟਰਸ ਨੂੰ ਬਹੁਤ ਸ਼ੌਂਕ ਹੈ ਟੈਟੂਜ਼ ਬਣਵਾਉਣ ਦਾ, ਬਟ ਪ੍ਰੋਬਲਮ ਉੱਥੇ ਆਉਂਦੀ ਹੈ ਜਦੋਂ ਉਹਨਾਂ ਨੇ ਅੱਗੇ ਫਰਦਰ ਸਟੱਡੀ ਤੋਂ ਬਾਅਦ ਕਿਸੇ ਇੱਕ ਡਿਪਾਰਟਮੈਂਟ ਦੇ ਵਿੱਚ ਜੌਬ ਵਾਸਤੇ ਜਾਣਾ ਹੁੰਦਾ ਜਾਂ ਉਹਨਾਂ ਨੇ ਕੋਈ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ, ਉੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ ਕਿ ਉਹ ਟੈਟੂ ਦਿੱਕਤ ਕਰਦਾ। ਫਿਰ ਉਹ ਕਿਸ ਤਰੀਕੇ ਨਾਲ ਤੁਸੀਂ ਰਿਮੂਵ ਕਰਦੇ ਹੋ?
ਜੀ ਦੇਖੋ ਜੀ, ਟੈਟੂ ਰਿਮੂਵਲ ਡਿਫਰੈਂਟ ਤਰੀਕੇ ਸਾਡੇ ਕੋਲ ਹੈਗੇ ਆ ਇੱਥੇ। ਇੱਕ ਤਾਂ ਲੇਜ਼ਰ ਹੋ ਗਈ। ਲੇਜ਼ਰ ਦੇ ਵਿੱਚ ਕੀ ਹੈ ਪ੍ਰੋਬਲਮ, ਜਿੱਦਾਂ ਜਿਹਨਾਂ ਨੂੰ ਕਿਤੇ ਭਰਤੀ ਨਹੀਂ ਹੋਣਾ ਜਾਂ ਕੁਛ, ਉਹਨਾਂ ਲਈ ਤਾਂ ਲੇਜ਼ਰ ਕਰਾ ਲਓ। ਪਰ ਜਿਹਨਾਂ ਨੇ ਮੋਸਟਲੀ ਸਾਡੇ ਕੋਲ ਉਹੀ ਆਉਂਦੇ ਜਿਹਨਾਂ ਨੇ ਭਰਤੀ ਹੋਣਾ ਹੁੰਦਾ, ਈਦਰ ਆਰਮੀ 'ਚ ਸਿਲੈਕਸ਼ਨ ਹੁੰਦੀ ਹੈ ਜਾਂ ਪੁਲਿਸ 'ਚ ਹੋ ਗਿਆ ਜਾਂ ਕੋਈ ਸਿਵਲ ਸਰਵਿਸਿਜ਼ ਦਾ ਹੋ ਗਿਆ। ਅਤੇ ਉਹਦੇ ਵਿੱਚ ਕੀ ਹੈ ਕਿ ਲੇਜ਼ਰ 'ਚ ਵੀ ਘੋਸਟ ਟੈਟੂ ਰਹਿ ਜਾਂਦਾ ਥੋੜ੍ਹਾ ਜਿਹਾ ਅਤੇ ਉਹ ਆਊਟਲਾਈਨ ਰਹਿ ਜਾਂਦੀ, ਤਾਂ ਉਹ ਰਿਜੈਕਟ ਹੋ ਜਾਂਦਾ। ਤਾਂ ਜਿਹੜੇ ਆਪਾਂ ਇੱਥੇ ਕਰੀਦਾ, ਆਪਾਂ ਕਰਦੇ ਹਾਂ ਕਿ ਵੀ ਡਰਮਾ ਅਬਰੇਜਨ ਕਰੀਦੀ ਆ। ਉਸ ਜਿਹੜਾ ਟੈਟੂ ਵਾਲਾ ਏਰੀਆ ਹੈਗਾ, ਜਿਹੜੇ ਲਾਰਜ ਟੈਟੂਜ਼ ਹੁੰਦੇ ਆ, ਉਹਨਾਂ ਦੀ ਡਰਮਾ ਅਬਰੇਜਨ ਕਰਕੇ ਉਹਦੇ ਉੱਪਰ ਫਿਰ ਅਸੀਂ ਥਿਨ ਸਕਿਨ ਗ੍ਰਾਫਟ, ਪਤਲੀ ਚਮੜੀ ਲੈ ਕੇ, either from thigh, back of the thigh, ਜਿਹੜਾ ਲੁਕਿਆ ਰਵੇ ਜ਼ਿਆਦਾ ਦਿਖੇ ਨਾ, ਅਤੇ ਉਹ ਅਸੀਂ ਇੱਥੇ ਲਾ ਦਈਦੀ ਹੈ ਅਤੇ ਉਹ it heals in two weeks time, ਤੇ ਉਸ ਤੋਂ ਬਾਅਦ ਵਨ can apply for ਆਪਣਾ ਜਿਹੜਾ ਵੀ ਹੈਗਾ, either army or some place else, ਉਹ ਅਪਲਾਈ ਕਰ ਸਕਦੇ ਆ। ਤੇ ਉਸ ਤੋਂ ਇਲਾਵਾ ਜਿਹੜੇ ਸਪੋਜ਼ ਛੋਟੇ ਟੈਟੂਜ਼ ਨੇ, ਉਹਨਾਂ ਦੇ ਵਿੱਚ ਅਸੀਂ ਕੀ ਕਰੀਦਾ, ਉਹਨਾਂ ਨੂੰ ਐਕਸਾਈਜ਼ ਕਰ ਦਈਦਾ, ਐਕਸਾਈਜ਼ ਕਰਕੇ ਸੂਚਰਿੰਗ ਕਰ ਦਈਦੀ ਹੈ।
ਓਕੇ।
ਸੂਚਰ ਕਰਕੇ ਉਹਨੂੰ ਸਕਿਨ ਨੂੰ ਅਪਰੋਕਸੀਮੇਟ ਕਰ ਦਈਦਾ। ਉਹਦੇ ਵਿੱਚ ਇੱਕ ਪਤਲੀ ਜਿਹੀ ਲਾਈਨ ਆਉਂਦੀ ਹੈ, ਉਹਦੇ ਲਈ ਵੀ ਅਸੀਂ ਫਿਰ ਸਕਾਰ ਮੈਨੇਜਮੈਂਟ ਦੀ ਉਹ ਟੈਕਨੀਕਸ ਨਾਲ ਦੇ ਦਈਦੀਆਂ ਨੇ ਤੇ ਉਹ ਲਾਈਨ ਵੀ ਕਾਫੀ ਘੱਟ ਜਾਂਦੀ ਹੈ by the time like a year or so, ਉਹ ਵੀ ਘੱਟ ਜਾਂਦੀ ਹੈ।
ਅੱਛਾ, ਮੈਂ ਨਾ ਕਿਤੇ ਸੁਣਿਆ ਸੀਗਾ ਇਹ ਚੀਜ਼ ਕਿ ਜਦੋਂ ਕਈ ਵਾਰੀ ਪੇਸ਼ੈਂਟ ਬਰਨ ਦੇ ਆਉਂਦੇ ਆ ਨਾ, ਤਾਂ ਕਈ ਵਾਰੀ ਇਦਾਂ ਹੁੰਦਾ ਹੈ ਕਿ ਜਿਵੇਂ ਆਪਣੇ ਕੋਲੇ ਸਕਿਨ ਨਹੀਂ ਕਿ- ਕਿਤੋਂ ਹੁੰਦੀ ਕਿ ਗ੍ਰਾਫਟ ਕਰਕੇ ਕਿਤੇ ਲਾ ਲਈਏ, ਤਾਂ ਫਿਰ ਉਸ ਕੇਸ ਦੇ ਵਿੱਚ ਕੀ ਯੂਜ਼ ਕਰਦੇ ਆ?
ਜੀ।
ਜਿੱਥੇ ਤੱਕ ਮੈਂ ਸੁਣਿਆ, ਆਮ ਨਾਟ ਸ਼ੋਰ ਕਿ ਸਹੀ ਹੈ ਕਿ ਨਹੀਂ, ਬਟ ਫਿਸ਼ ਦੀ ਜਿਹੜੀ ਸਕਿਨ ਹੈ, ਕਹਿੰਦੇ ਉਹ ਯੂਜ਼ ਕਰਦੇ ਆ, ਉਹ ਜ਼ਿਆਦਾ ਅਮ, ਡ- ਆਪਣੇ ਨਾਲ ਕਰਦੀ ਹੈ, ਰਿਜ਼ੈਂਬਲ ਕਰਦੀ ਹੁੰਦੀ ਹੈ ਹਿਊਮਨਸ ਦੇ ਨਾਲ।
ਉਹ ਦੇਖੋ, ਇਹ ਟਰਾਇਲ ਵਗੈਰਾ ਨਾ ਬ੍ਰਾਜ਼ੀਲ ਵਗੈਰਾ ਤੇ ਉਹਦੇ ਵਿੱਚ ਹੋਏ ਸੀਗੇ, ਜਿਹੜੇ ਆਏ ਸੀਗੇ, ਉਹ ਟੈਲੀਪਾ ਫਿਸ਼ ਕੁਛ ਉਹਦਾ ਨਾਮ ਇਹੋ ਜਿਹਾ ਹੈਗਾ ਜਿਹਦਾ ਯੂਜ਼ ਕਰਦੇ ਆ। ਬਟ ਆਪਣੇ ਇੱਧਰ ਸਕਿਨ ਬੈਂਕਸ ਵੀ ਹੈਗੀਆਂ ਨੇ, we can use we can get skin from them also, skin banks ਤੋਂ।
Okay.
ਬਟ ਜਨਰਲੀ ਜਿਹੜਾ ਹੈਗਾ ਸਫ ਜਦੋਂ ਮਤਲਬ ਇਹੋ ਜਿਹੇ ਕੇਸਿਸ ਦੇ ਵਿੱਚ ਹੁੰਦਾ, ਆਪਣੇ ਕੋਲ ਸਕਿਨ ਮੈਸ਼ਰਸ ਹੁੰਦੇ ਆ, ਜਿਹੜੇ ਸਕਿਨ ਗ੍ਰਾਫਟ ਨੂੰ ਅਸੀਂ ਮੈਸ਼ ਕਰ ਦਈਦਾ ਇਨ ਅ ਰੇਸ਼ੋ ਕਿ ਉਹ ਕਾਫੀ ਐਕਸਪੈਂਡ ਹੋ ਜਾਂਦਾ।
ਓਕੇ।
ਤੇ ਉਹ ਅਸੀਂ ਮਤਲਬ ਡਿਪੈਂਡ ਕਰਦਾ ਕਿ ਵੀ ਕਿੰਨਾ ਏਰੀਆ ਅਸੀਂ ਕਵਰ ਕਰਨਾ। ਜਨਰਲੀ ਸਫਾਈਜ਼ ਹੋ ਜਾਂਦਾ ਹੋ ਜਾਂਦਾ। ਪਰ ਹਾਂ, ਜਿਹੜਾ ਜਿਹੜੇ ਜ਼ਿਆਦਾ ਹੀ let's say hundred percent burn ਹੁੰਦੇ ਜਾਂ ਕੁਛ ਆ, ਉਹਨਾਂ 'ਚ ਇਮੀਡੀਏਟ ਸਕਿਨ ਗ੍ਰਾਫਟਿੰਗ ਲਈ ਤਾਂ ਪਹਿਲਾਂ ਪੇਸ਼ੈਂਟ ਸਟੇਬਲਾਈਜ਼ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ burn in itself is a very dangerous condition.
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਅਗਰ ਉਹ ਲਾਈਕ ਲਾਓ ਸੈਵਨਟੀ ਪਰਸੈਂਟ ਅਬਵ ਹੈ, ਤਾਂ ਪਹਿਲਾਂ ਤਾਂ ਉਹਨੂੰ ਹੀਮੋਡਾਇਨਾਮਿਕਲੀ ਸਟੇਬਲ ਕਰਕੇ ਹੀ ਉਹਨੂੰ ਫਿਰ ਅਸੀਂ ਅੱਗੇ ਕਿਸੇ ਹੋਰ ਚੀਜ਼ ਲਈ ਲੈ ਸਕਦੇ ਹਾਂ ਇਹ ਚੀਜ਼।
ਹੂੰ। ਸੋ ਜਿਹੜੇ ਆਹ ਸਾਰੇ ਤੁਸੀਂ ਟਰੀਟਮੈਂਟਸ ਕਰਦੇ ਜੋ ਕਰਦੇ ਹੋ, ਇਹਦੇ ਨਾਲ ਬਾਡੀ ਦੇ ਕਿਸੇ ਹੋਰ ਔਰਗਨ ਤੇ ਜਾਂ ਕੋਈ ਇੰਟਰਨਲੀ ਕੋਈ ਇਫੈਕਟ ਤਾਂ ਨਹੀਂ ਪੈਂਦਾ?
ਨਹੀਂ, ਕੋਈ ਫਰਕ ਨਹੀਂ ਹੈ ਜੀ।
ਮਤਲਬ ਨਾਰਮਲ ਲਾਈਫ ਬੰਦਾ ਆਰਾਮ ਨਾਲ ਜੀ ਸਕਦਾ ਹੈ।
ਵੀ ਬਿਲਕੁਲ ਬਿਲਕੁਲ ਬਿਲਕੁਲ, ਉਲਟਾ ਬੈਟਰ ਵੇ 'ਚ ਜੀ ਸਕਦਾ ਜੇ ਆਪਾਂ ਫੈਟ ਘਟਾਤਾ ਜਾਂ ਇਹਨੂੰ ਘਟਾਤਾ, both psychologically also and physically also patient can be in a state of well being, better well being ਹੋਰ।
Thank you doctor ਸਾਹਿਬ, ਤੁਸੀਂ ਇੰਨਾ ਟਾਈਮ ਦਿੱਤਾ ਆਪਣਾ।
ਨਹੀਂ।
ਤੇ ਜਿਹੜੀ ਸਾਡੇ ਵਿਊਅਰਸ ਨੇ, ਜ਼ਰੂਰ ਸਾਡੀ ਉਮੀਦ ਹੋਏਗੀ ਕਿ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਕਿਉਂਕਿ ਆਮ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਅ, ਇਨਸਾਨ ਦੇ ਨਾਲ ਇਦਾਂ ਦਾ ਕੁਝ ਹੋ ਜਾਂਦਾ ਹੈ ਜਿਸ ਤੋਂ ਕਿ ਬੰਦਾ ਨਿਕਲ ਹੀ ਨਹੀਂ ਪਾਉਂਦਾ ਬਾਹਰ, ਜਾਂ ਨੈਚੁਰਲੀ ਕਹਿ ਲਓ ਕਿ ਕੁਝ ਇਦਾਂ ਦੀਆਂ ਪ੍ਰੋਬਲਮਸ ਹੋ ਜਾਂਦੀਆਂ ਨੇਗੀਆਂ ਬਾਡੀ ਦੇ ਵਿੱਚ ਜਿਹੜੀਆਂ ਕਿ ਉਹਨੂੰ ਠੀਕ ਸਮਝ ਨਹੀਂ ਆਉਂਦਾ ਕਿੱਦਾਂ ਠੀਕ ਕਰੀਏ। ਤਾਂ ਤੁਹਾਨੂੰ ਕੁਝ ਜਿਹੜਾ ਹੈ ਉਪਾਅ ਦੱਸੇ ਨੇ ਕਿ ਤੁਸੀਂ ਇੱਥੇ ਆ ਕੇ ਟ੍ਰੀਟਮੈਂਟ ਲੈ ਸਕਦੇ ਹੋ, ਕਿਸ ਤਰੀਕੇ ਨਾਲ ਸਰਜਰੀ ਦੇ ਥਰੂ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਤੁਹਾਨੂੰ ਜਿਹੜਾ ਟ੍ਰੀਟਮੈਂਟ ਮਿਲੇਗਾ, ਤੁਸੀਂ ਆਪਣੀ ਨਾ ਆਮ ਜਿਹੀ ਜ਼ਿੰਦਗੀ ਹੈ, ਨਾਰਮਲ ਲਾਈਫ ਹੈ, ਉਸ ਤਰੀਕੇ ਨਾਲ ਜੀ ਸਕਦੇ ਹੋ। ਸੋ ਇਦਾਂ ਹੀ ਤੁਹਾਨੂੰ ਜਿਹੜਾ ਹੈ ਹੋਰ ਮਿਲਵਾਉਂਦੇ ਰਵਾਂਗੇ, ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਰਵਾਂਗੇ। ਦੇਖਦੇ ਰਹੋ the city headlines. ਮਿਲਦੇ ਹਾਂ ਅਗਲੀ ਵਾਰ ਜੀ, ਧੰਨਵਾਦ।